Punjab ਦੀ ਸਿਆਸਤ ਦੇ ਵਿੱਚ ਕਦੇ ਇਦਾਂ ਦਾ ਹਾਲ ਦੇਖਿਆ ਸੀ ਤੁਸੀਂ ਕਿ ਅਨਾਉਂਸ ਕੀਤੇ ਹੋਏ ਉਮੀਦਵਾਰ ਹੋਣ ਤੇ ਸੀਟਾਂ ਬਦਲ ਜਾਣ ਤੇ ਭਾਜਪਾ ਲਗਾਤਾਰ ਜੁਆਇਨਿੰਗਾਂ ਕਰਾ ਰਹੀ ਹੈ?
ਅੱਜ ਸ਼ਰਦ ਪਵਾਰ ਨੇ ਕਿਹਾ ਕਿ ਮੈਂ ਇੰਨੀਆਂ ਚੋਣਾਂ ਲੜੀਆਂ, ਕਦੀ ਤੁਸੀਂ ਇਹੋ ਜਿਹਾ ਪ੍ਰਧਾਨ ਮੰਤਰੀ ਦੇ ਭਾਸ਼ਣ ਸੁਣੇ, ਕਦੀ ਹੋਮ ਮਿਨਿਸਟਰ ਦੇ ਇਹੋ ਜਿਹੇ ਭਾਸ਼ਣ ਸੁਣੇ? ਇਹ ਸਾਰਾ ਕੁਝ ਹੀ ਅਜੀਬ ਹੋ ਰਿਹਾ। ਲੁੱਟ ਖੋਹ, ਮਾਰ, ਭਗਦੜ, ਓਏ ਲੈ ਗਿਆ, ਓਏ ਮਾਰ ਲਓ, ਓਏ ਭੱਜ ਲਓ, ਓਏ ਇਹੋ ਜਿਹੇ ਹਾਲਾਤ ਬਣੇ ਹੋਏ। ਦੇਸ਼ ਦੇ ਪ੍ਰਧਾਨ ਮੰਤਰੀ ਜਿਸ ਕਿਸਮ ਦਾ ਮਾਹੌਲ ਸਿਰਜ ਰਹੇ ਆ, ਤੁਸੀਂ ਦੇਖੋ ਸਾਰਾ ਕੁਝ, ਉਸ ਤੋਂ ਲੱਗਦਾ ਕਿ ਪੂਰੇ ਦੇਸ਼ 'ਚ ਹੀ ਮੈਨੂੰ ਤੇ ਖਾਕਾ ਹਿੱਲਿਆ ਪਿਆ ਲੱਗਦਾ।
ਹੂੰ
ਉਹ ਜਿਹੜੇ ਜਾਣ ਵਾਲੇ ਉਹਨਾਂ ਨੂੰ ਵੀ ਸ਼ਰਮ ਨਹੀਂ, ਲੈਣ ਵਾਲਿਆਂ ਨੇ ਤੇ ਬਿਲਕੁਲ ਹੀ ਘੜੇ ਦਾ ਕੌਲਾ ਹੀ ਚੱਕ ਲਿਆ। ਆਮ ਆਦਮੀ ਪਾਰਟੀ ਦਾ ਜੇ ਦੇਖੀਏ ਤੇ ਮੈਨੂੰ ਥੋੜਾ ਜਿਹਾ ਇਸ ਕਰਕੇ ਅਜੀਬ ਲੱਗਦਾ, ਸਾਰੀ ਸਰਕਾਰ ਹੀ ਸੂਬੇ ਵਾਲੀ ਖੜੀ ਕਰ ਦਿੱਤੀ। ਇੱਕ ਅਕਾਲੀਆਂ ਚੋਂ ਪੱਟ ਲਿਆ, ਦੋ ਕਾਂਗਰਸ ਚੋਂ ਪੱਟ ਕੇ ਆਪਣਾ ਕੰਮ ਕਰ ਰਿਹਾ ਆਪਣੇ ਵਿਹਲੇ। ਮੰਨ ਲਓ ਇਹ ਅੱਠੇ ਜਿੱਤ ਜਾਂਦੇ, ਹਾਲਾਂਕਿ ਹਾਈਪੋਥੈਟੀਕਲੀ ਕੋਈ ਕਿਸੇ ਨੇ ਕਿੰਨੇ ਕਿੱਥੇ ਜਿੱਤਣਾ ਹੁੰਦਾ, ਬੜਾ ਔਖਾ ਜਿੱਤਣਾ ਘੀਸੀਆਂ ਕਰਾਉਣ ਦੇ ਲੋਕ।
ਹਾਈਪੋਥੈਟੀਕਲ। ਹੂੰ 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 ਕਿਹੜਾ ਬੰਦਾ ਤੁਹਾਨੂੰ ਲੱਗਦਾ ਕਿ ਜਿਹੜਾ Punjab ਦੇ ਮਸਲੇ ਉੱਥੇ ਜਾ ਕੇ ਚੱਕ ਸਕਦਾ? ਕਿਉਂਕਿ ਧਰਮਵੀਰ ਗਾਂਧੀ ਨਾਲ ਤੁਹਾਡੀ ਨੇੜਤਾ ਰਹੀ ਹੈ, ਉਹ ਐਮਪੀ ਬਣ ਕੇ ਵੀ ਗਏ ਨੇ ਉੱਥੇ, ਤਾਂ ਪਹਿਲਾਂ ਵੀ ਮਸਲੇ ਚੱਕਦੇ ਰਹੇ ਹੋਣਗੇ। ਤਾਂ ਤੁਹਾਨੂੰ ਲੱਗਦਾ ਕਿ ਹੋਰ ਕਿਹੜੇ ਬੰਦੇ ਨੇ ਜਿਹੜੇ ਲੱਗਦਾ ਕਿ ਇਦਾਂ ਦੇ ਬੰਦੇ ਹੈਗੇ ਜਿਹੜੇ Punjab ਦੀ ਗੱਲ ਉੱਥੇ ਉਸ ਸਦਨ ਦੇ ਅੰਦਰ ਰੱਖ ਸਕਦੇ ਜਿੱਥੋਂ ਦੇਸ਼ ਦੇ ਬਾਰੇ ਨੀਤੀ ਘੜ ਘੜੀਆਂ ਜਾਣੀਆਂ ਨੇ ਤੇ Punjab ਲਈ ਵੀ ਉਚੇਚੇ ਤੌਰ ਤੇ ਪੈਕੇਜ ਆਉਣੇ ਨੇ?
ਇਹ ਬਿਲਕੁਲ ਇਹੋ ਜਿਹੇ ਲੀਡਰ ਮੈਨੂੰ ਉਹਨਾਂ ਦੇ ਮੁਕਾਬਲੇ ਤੇ ਤੇ ਕੋਈ ਸੱਚੀ ਗੱਲ ਹੈ ਕਿ ਨਹੀਂ ਨਜ਼ਰ ਆਉਂਦਾ।
ਸਤਿ ਸ਼੍ਰੀ ਅਕਾਲ ਦੋਸਤੋ, news only ਦੇਖ ਰਹੇ ਹੋ ਤੁਸੀਂ। ਇਸ ਵਕਤ ਤੁਹਾਡੇ ਨਾਲ ਤੁਹਾਡਾ ਆਪਣਾ ਦੋਸਤ ਹਰਦੀਪ ਸਿੰਘ ਭੋਗਲ। Punjab ਦੀ ਸਿਆਸਤ ਇਸ ਵਕਤ ਲੋਕ ਸਭਾ ਚੋਣਾਂ ਨੂੰ ਲੈ ਕੇ ਪੂਰੀ ਤਰ੍ਹਾਂ ਭਖ ਚੁੱਕੀ ਹੈ। ਬਹੁਤੇ ਉਮੀਦਵਾਰ ਇਸ ਵਕਤ ਹਲਕਿਆਂ ਦੇ ਵਿੱਚ ਵਿਚਰ ਕੇ ਆਪਣੀ ਜ਼ੋਰ ਅਜ਼ਮਾਇਸ਼ ਕਰਦੇ ਹੋਏ ਨਜ਼ਰ ਆ ਰਹੇ ਨੇ, ਪਰ ਲੋਕ ਜਿਹੜੇ ਨੇ ਉਹ ਕਿੱਧਰਲੇ ਪਾਸੇ ਨੂੰ ਫਤਵਾ ਸੁਣਾਉਣਗੇ, ਇਹ ਬੜੀ ਸੋਚਣ ਵਾਲੀ ਚੀਜ਼ ਹੈ, ਕਿਉਂਕਿ ਇਸ ਵੇਲੇ ਬਹੁਤ ਕੁਝ ਦਾਅ ਤੇ ਲੱਗਾ ਹੋਇਆ ਸਿਆਸੀ ਧਿਰਾਂ ਦਾ। ਕਿਉਂਕਿ ਜਿਸ ਤਰੀਕੇ ਨਾਲ ਪਿਛਲੇ ਦਿਨਾਂ ਦੇ ਵਿੱਚ ਦਲ ਬਦਲੀਆਂ ਦਾ ਦੌਰ ਸ਼ੁਰੂ ਹੋਇਆ ਤਾਂ ਉਸ ਨੇ Punjab ਦੀ ਸਿਆਸਤ ਦੇ ਮਿਆਰ ਤੇ ਬੜੇ ਵੱਡੇ ਸ਼ੰਕੇ ਖੜੇ ਕੀਤੇ। ਤਮਾਮ ਮਸਲੇ ਤੇ ਗੱਲਬਾਤ ਕਰਾਂਗੇ, ਨਾਲ ਦੀ ਨਾਲ ਇਹ ਵੀ ਗੱਲ ਕਰਨੀ ਹੈ ਕਿ ਦੇਸ਼ ਇਸ ਚੋਣ ਨੂੰ ਕਿਸ ਨਜ਼ਰੀਏ ਨਾਲ ਦੇਖ ਰਿਹਾ, ਇਹ ਵੀ ਸਮਝਣ ਵਾਲੀ ਬਹੁਤ ਜ਼ਰੂਰੀ ਚੀਜ਼ ਹੈਗੀ ਨਾ ਇਲੈਕਸ਼ਨਾਂ ਦੇ ਦੌਰਾਨ। ਤਾਂ ਪ੍ਰੋਫੈਸਰ ਮਨਜੀਤ ਸਿੰਘ ਸਾਡੇ ਨਾਲ ਨੇ, ਕਿਉਂਕਿ ਸਿਆਸੀ ਮਸਲਿਆਂ ਨੂੰ ਬੜੀ ਨਜ਼ਦੀਕੀ ਨਾਲ ਸਮਝਦੇ ਨੇ। ਪ੍ਰੋਫੈਸਰ ਸਾਹਿਬ, ਸਭ ਤੋਂ ਪਹਿਲਾਂ ਆਪਾਂ Punjab ਦੀ ਗੱਲ ਕਰ ਲਈਏ, ਫਿਰ ਆਪਾਂ ਦੇਸ਼ ਵੱਲ ਚੱਲਾਂਗੇ। Punjab ਦੀ ਸਿਆਸਤ ਦੇ ਵਿੱਚ ਕਦੇ ਇਦਾਂ ਦਾ ਹਾਲ ਦੇਖਿਆ ਸੀ ਤੁਸੀਂ ਕਿ ਅਨਾਉਂਸ ਕੀਤੇ ਹੋਏ ਉਮੀਦਵਾਰ ਹੋਣ ਤੇ ਸੀਟਾਂ ਬਦਲ ਜਾਣ ਤੇ ਭਾਜਪਾ ਲਗਾਤਾਰ ਜੁਆਇਨਿੰਗਾਂ ਕਰਾ ਰਹੀ ਹੈ, ਹਰੇਕ ਬੰਦਾ ਜੁਆਇਨਿੰਗਾਂ ਤੇ ਲੱਗਾ ਹੋਇਆ? ਇਦਾਂ ਦਾ ਮਾਹੌਲ ਪਹਿਲਾਂ ਹੀ ਪਹਿਲਾਂ ਦੇਖਿਆ ਤੁਸੀਂ Punjab ਦੀ ਸਿਆਸਤ ਦੇ ਵਿੱਚ ਕਿ ਇਸ ਤਰੀਕੇ ਨਾਲ ਮਾਹੌਲ ਬਣਿਆ ਹੋਵੇ?
ਅੱਜ ਸ਼ਰਦ ਪਵਾਰ ਨੇ ਕਿਹਾ ਕਿ ਮੈਂ ਇੰਨੀਆਂ ਚੋਣਾਂ ਲੜੀਆਂ, ਕਦੀ ਤੁਸੀਂ ਇਹੋ ਜਿਹਾ ਪ੍ਰਧਾਨ ਮੰਤਰੀ ਦੇ ਭਾਸ਼ਣ ਸੁਣੇ, ਕਦੀ ਹੋਮ ਮਿਨਿਸਟਰ ਦੇ ਇਹੋ ਜਿਹੇ ਭਾਸ਼ਣ ਸੁਣੇ?
ਹੂੰ
ਇਹ ਸਾਰਾ ਕੁਝ ਹੀ ਅਜੀਬ ਹੋ ਰਿਹਾ।
ਹੂੰ
ਦਿੱਲੀ ਤੋਂ ਲੈ ਕੇ Punjab ਤੱਕ, ਚੰਡੀਗੜ੍ਹ ਤੱਕ, ਇੱਕ ਹੋਰ ਹੀ ਕਿਸਮ ਦੀ, ਜਿਸ ਤਰੀਕੇ ਨਾਲ ਇੱਕ ਸ਼ਾਂਤਮਈ ਮਾਹੌਲ ਦੇ ਵਿੱਚ ਇੱਕ ਸ਼ਾਂਤ ਢੰਗ ਦੇ ਨਾਲ ਲੋਕਾਂ ਨੂੰ ਵੋਟਾਂ ਪਾਉਣ ਲਈ ਇਨਕਰੇਜ ਕਰਨਾ ਔਰ ਉਹਨਾਂ ਨੂੰ ਇੱਕ ਫ੍ਰੀ ਆਪਣੀ ਓਪੀਨੀਅਨ ਦੇ ਮੁਤਾਬਕ, ਆਪਣੀ ਸੋਚ ਦੇ ਮੁਤਾਬਕ ਵੋਟ ਪਾਉਣ ਲਈ ਉਹਨਾਂ ਨੂੰ ਥੋੜ੍ਹਾ ਉਤਸ਼ਾਹਿਤ ਕਰਨਾ, ਇਹੋ ਜਿਹਾ ਕੁਝ ਦਿਖਦਾ ਨਹੀਂ। ਜਿਵੇਂ ਲੁੱਟ ਖੋਹ, ਮਾਰ, ਭਗਦੜ, ਓਏ ਲੈ ਗਿਆ, ਓਏ ਮਾਰ ਲਓ, ਓਏ ਭੱਜ ਲਓ, ਓਏ, ਇਹੋ ਜਿਹਾ ਹਾਲਾਤ ਬਣਿਆ ਹੋਇਆ।
ਹੂੰ
ਔਰ ਸਭ ਤੋਂ ਵੱਡੀ ਗੱਲ, ਜਿੱਥੋਂ ਸਟੇਬਲਾਈਜ਼ਿੰਗ ਫੋਰਸਿਸ, ਜਿਨ੍ਹਾਂ ਨੇ ਜਿਨ੍ਹਾਂ ਨੇ ਸ਼ਾਂਤੀ ਰੱਖਣੀ ਆ, ਜਿਨ੍ਹਾਂ ਨੇ ਲੋਕਾਂ ਨੂੰ ਇੱਕ ਬਰਾਬਰ ਦੇ ਮੌਕੇ ਪ੍ਰਦਾਨ ਕਰਨ ਦਾ ਮਾਹੌਲ ਪੈਦਾ ਕਰਨਾ, ਜਦੋਂ ਉਹੀ ਪਾਰਟੀਜ਼ਨ ਹੋ ਜਾਣਗੇ, ਦੇਸ਼ ਦੇ ਪ੍ਰਧਾਨ ਮੰਤਰੀ ਜਿਸ ਕਿਸਮ ਦਾ ਮਾਹੌਲ ਸਿਰਜ ਰਹੇ ਆ, ਤੁਸੀਂ ਦੇਖੋ ਸਾਰਾ ਕੁਝ, ਉਸ ਤੋਂ ਲੱਗਦਾ ਕਿ ਪੂਰੇ ਦੇਸ਼ 'ਚ ਹੀ ਮੈਨੂੰ ਤੇ ਖਾਕਾ ਹਿੱਲਿਆ ਪਿਆ ਲੱਗਦਾ।
ਹੂੰ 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 ਹੂੰ
Punjab ਦੇ ਅੰਦਰ ਇਹ ਪਹਿਲੀ ਵਾਰੀ ਆ ਕਿ ਇੱਕ ਹੋਰ ਬੜਾ ਫਨੋਮਨਾ ਜਿਹੜਾ ਚੱਲਿਆ ਕਿ ਸ਼ਰੇਆਮ ਹੀ ਜਿਸ ਤਰ੍ਹਾਂ ਬੀਜੇਪੀ ਹੈ, ਕੋਈ ਕੈਂਡੀਡੇਟ ਵੀ ਥੋਕ ਦੇ ਭਾਅ ਬਾਹਰੋਂ ਹੈਂ, ਬੜੇ ਬੜੇ ਸਟਾਲਵਰਟ ਦੂਜਿਆਂ ਦੇ ਚੱਕ ਲਏ।
ਹੂੰ ਹੂੰ ਹੂੰ
ਉਹ ਜਿਹੜੇ ਜਾਣ ਵਾਲੇ ਉਹਨਾਂ ਨੂੰ ਵੀ ਸ਼ਰਮ ਨਹੀਂ, ਲੈਣ ਵਾਲਿਆਂ ਨੇ ਤੇ ਬਿਲਕੁਲ ਹੀ ਘੜੇ ਦਾ ਕੌਲਾ ਹੀ ਚੱਕਤਾ।
ਹੂੰ ਹੂੰ
ਔਰ ਤੁਸੀਂ ਇਹ ਦੇਖੋ ਕਿ ਪਾਰਟੀਆਂ ਦਾ ਪ੍ਰਧਾਨ ਵੀ ਬਾਹਰੋਂ, ਉਹ ਪ੍ਰਧਾਨ ਕਾਂਗਰਸ ਦਾ ਵੀ ਰਿਹਾ ਸੁਨੀਲ ਜਾਖੜ, ਬੰਦਾ ਚੰਗਾ, ਮੈਨੂੰ ਨਹੀਂ ਕੋਈ ਬੁਰਾ ਨਹੀਂ ਲੱਗਦਾ ਬੀਜੇਪੀ ਦਾ ਹੋਵੇ ਤੇ, ਪਰ ਤੁਸੀਂ ਜਿਹੜੇ ਬੀਜੇਪੀ ਉਹ ਕਿੱਥੇ ਗਈ ਫਿਰ?
ਹੂੰ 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 ਹੂੰ
ਵੀ ਕੈਂਡੀਡੇਟ ਬਾਹਰੋਂ, ਪ੍ਰਧਾਨ ਬਾਹਰੋਂ, ਫਿਰ ਤੁਸੀਂ ਵੈਸੇ ਹੀ ਉਂਝ ਰੱਖੇ ਹੋਏ ਆ, ਮਤਲਬ ਆਰਟੀਪੀ ਐਵੇਂ ਦਸਤਖਤ ਕਰਨ ਲਈ ਜਿਵੇਂ ਕੋਈ ਰੱਖਿਆ ਹੋਵੇ, ਹੈ ਨਾ।
ਹੂੰ ਹੂੰ
ਇਹ ਇਹ ਜਿਹੜਾ ਹਾਲਾਤ, ਇੱਥੋਂ ਹੀ ਤੁਸੀਂ ਅੰਦਾਜ਼ਾ ਲਾ ਲਓ ਕਿ ਕਿਸੇ ਨੂੰ ਕੋਈ ਪਤਾ ਨਹੀਂ ਹੈਗਾ। ਇਹ ਚੱਲੀ ਗੱਲ ਪਤਾ ਕਿੱਥੋਂ ਹੈ?
ਜੀ।
ਉਹ ਚੱਲਦੀ ਇਹ ਸੀ ਕਿ ਜਦੋਂ ਚੂਜ਼ੇ ਨਿਕਲ ਜਾਂਦੇ ਸੀ ਵੀ ਫਿਰ ਇਹ ਕਿਹੜੇ ਕੈਂਪ 'ਚ ਐ, ਨਾ ਲੈ ਜੇ, ਆਹ ਨਾ ਚੁੱਕ ਲਿਆ, ਆਹ ਨਾ ਚੁੱਕ ਲਿਆ, ਉਹਨੂੰ ਬੱਸਾਂ 'ਚ ਭਰ ਕੇ, ਕਦੀ ਜਹਾਜ਼ਾਂ 'ਚ ਭਰ ਕੇ, ਕਦੀ ਹੋਟਲਾਂ 'ਚ ਰੱਖਦੇ ਸੀ ਵੀ ਹੁਣ ਮਤਲਬ ਜਿਹੜੇ ਐਮਪੀ ਬਣ ਗਏ ਆ, ਹੁਣ ਉਹ ਤੋਂ ਪਹਿਲਾਂ ਹੀ ਪੈਣ ਲੱਗ ਗਏ ਆ, ਖੜਨ ਤੋਂ ਪਹਿਲਾਂ ਹੀ ਪੈ ਜਾਂਦੇ ਆ ਵੀ ਇਹਨਾਂ ਨੂੰ ਖੜਨ ਵੇਲੇ ਹੀ ਪਹਿਲਾਂ ਦਬੋਚ ਲਓ, ਉਦੋਂ ਹੀ ਦੇਖੋ ਤੇ ਇਹਨੂੰ ਆਪਣਾ ਬਣਾ ਕੇ ਆਪਣਾ ਕੋਈ ਕਮਲ ਫੜਾਈ ਜਾਂਦਾ, ਕੋਈ ਤੱਕੜੀ ਫੜਾਈ ਜਾਂਦਾ, ਕੋਈ ਕੁਛ ਕੋਈ ਕੁਛ, ਹਾਂ ਹਾਂ ਮਤਲਬ ਉਸ ਕਿਸਮ ਦਾ ਚੱਲ ਰਿਹਾ।
ਹੂੰ ਆਪਣੇ ਖੇਤਰ 'ਚ ਰਹਿ। ਹੂੰ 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 ਪੰਜਾ ਫੜਾਈ ਜਾਂਦਾ। ਹੂੰ ਹੂੰ
ਔਰ ਆਮ ਆਦਮੀ ਪਾਰਟੀ ਦਾ ਜੇ ਦੇਖੀਏ ਤਾਂ ਮੈਨੂੰ ਥੋੜ੍ਹਾ ਜਿਹਾ ਇਸ ਕਰਕੇ ਅਜੀਬ ਲੱਗਦਾ, ਸਾਰੀ ਸਰਕਾਰ ਹੀ ਸੂਬੇ ਵਾਲੀ ਖੜੀ ਕਰਤੀ ਆ, ਪੰਜ ਮੰਤਰੀ ਖੜੇ ਕਰਤੇ ਆ, ਤਿੰਨ ਐਮ ਐਲ ਏ ਖੜੇ ਕਰਦੇ ਆ ਤੇ ਤਿੰਨ ਦੂਜੀ ਜਗ੍ਹਾ ਪੱਟ ਲਏ ਆ।
ਹੂੰ ਵਿਧਾਇਕ। ਹੂੰ
ਇੱਕ ਅਕਾਲੀਆਂ ਚੋਂ ਪੱਟ ਲਿਆ, ਦੋ ਕਾਂਗਰਸ ਚੋਂ ਪੱਟ ਕੇ ਆਪਣਾ ਕੰਮ ਕਰ ਰਿਹਾ ਆਪਣੇ ਵਿਹਲੇ।
ਹੂੰ
ਇੱਕ ਉਹ ਜ਼ਰੂਰ ਆ ਜਿਹੜਾ ਫਰੀਦਕੋਟ ਵਾਲਾ ਮੁੰਡਾ, ਉਸ ਨੂੰ ਕਰਮਜੀਤ, ਹਾਂ ਅਨਮੋਲ, ਉਹ ਜ਼ਰੂਰ ਇੱਕ ਉਹ ਮਤਲਬ ਉਹ ਵੀ ਪਾਰਟੀ ਦਾ ਬੰਦਾ ਨਹੀਂ ਹੈ, ਉਹ ਸੈਲੀਬ੍ਰਿਟੀ ਕਰਕੇ ਕਿ ਉੱਥੇ ਖੜਾ ਕਰਨਾ, ਪਾਰਟੀ ਦਾ ਇੱਕ ਬੰਦਾ ਖੜਾ ਕੀਤਾ, ਉਹ ਵੀ ਨਵਾਂ ਨਵਾਂ ਪਾਰਟੀ ਦਾ।
ਹੂੰ ਅਨਮੋਲ। ਹੂੰ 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 ਹੂੰ
ਪਹਿਲਾਂ ਉਹ ਬੀਜੇਪੀ 'ਚ ਹੁੰਦਾ ਸੀ ਮਾਲਵਿੰਦਰ ਕੰਗ ਅਨੰਦਪੁਰ ਸਾਹਿਬ ਤੋਂ।
ਹੂੰ
ਮੈਨੂੰ ਦੱਸੋ ਵੀ ਇਹ ਕੀ ਸਟ੍ਰੈਟਜੀ ਹੈ?
ਹੂੰ
ਮੰਨ ਲਓ ਇਹ ਅੱਠੇ ਜਿੱਤ ਜਾਂਦੇ, ਹਾਲਾਂਕਿ ਹਾਈਪੋਥੈਟੀਕਲੀ ਕੋਈ ਕਿਸੇ ਨੇ ਕਿੰਨੇ ਕਿੱਥੇ ਜਿੱਤਣਾ ਹੁੰਦਾ, ਬੜਾ ਔਖਾ ਜਿੱਤਣਾ, ਘੀਸੀਆਂ ਕਰਾਉਣ ਦੇ ਲੋਕ।
ਹਾਈਪੋਥੈਟੀਕਲ। ਹੂੰ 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 ਹੂੰ
ਤੇ ਫਿਰ ਇਹਦਾ ਮਤਲਬ ਇੱਕ ਵਾਰੀ ਚੋਣਾਂ ਫੇਰ ਹੋਣਗੀਆਂ, ਫਿਰ ਲਾਲਾ ਲਾਲਾ ਸਾਰਿਆਂ ਦੀ ਹੋਊਗੀ, ਬਾਈ ਇਲੈਕਸ਼ਨ ਤੇ ਹੋਊ ਨਾ।
ਹੂੰ ਬਾਈ ਇਲੈਕਸ਼ਨ ਹੋ ਗਈ, ਬਿਲਕੁਲ।
ਮੈਂ ਤੁਹਾਨੂੰ ਕਹਿੰਦਾ ਕਿ ਤਰੀਕੇ ਕੀ ਆ, ਸਿਰਫ ਜਿਹੜਾ ਦਿੱਲੀ ਦੇ ਵਿੱਚ ਕੰਮ ਕਰਨਾ, ਦਿੱਲੀ ਦੇ ਵਿੱਚ ਜਿਹੜੀ ਸੱਤਾ ਦਾ ਉਹ ਭੋਗਲ ਬਿਲਕੁਲ ਅਲੱਗ ਹੈਗਾ।
ਹੂੰ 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 ਹੂੰ
ਉੱਥੇ ਤੁਹਾਡਾ ਵਿਜ਼ਨ ਗਲੋਬਲ ਹੋਣਾ ਚਾਹੀਦਾ, ਆਲ ਇੰਡੀਆ ਦਾ ਵਿਜ਼ਨ ਹੋਣਾ ਚਾਹੀਦਾ।
ਹੂੰ
ਉਹਦੇ 'ਚ ਸਾਡਾ ਹਿੱਸਾ Punjab ਦਾ ਕੀ ਬਣਦਾ ਔਰ ਅਸੀਂ Punjab ਨੂੰ ਉਸ ਸਾਰੇ ਝਮੇਲੇ 'ਚੋਂ ਕਿਵੇਂ ਵੱਧ ਤੋਂ ਵੱਧ ਫਾਇਦਾ ਪਹੁੰਚਾਉਣਾ, ਕਿਵੇਂ ਇਹਨੂੰ ਖੜਾ ਕਰਨਾ ਆਪਣੇ ਪੈਰਾਂ 'ਤੇ, ਜਿਵੇਂ ਇਹਨੂੰ ਡਾਵਾਂ ਡੋਲ ਕੀਤਾ ਹੋਇਆ, ਉਹਦੇ ਲਈ ਬੰਦਿਆਂ 'ਚ ਇੱਕ ਸ਼ਮਤਾ ਵੀ ਹੋਣੀ ਚਾਹੀਦੀ ਆ ਔਰ ਉੱਥੇ ਇੱਕ ਜੁਰਤ ਵੀ ਹੋਣੀ ਚਾਹੀਦੀ।
ਹੂੰ ਹੂੰ ਵੈਸੇ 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 ਨਜ਼ਰ ਕੌਣ ਆ ਰਿਹਾ ਜੀ? ਆਪਾਂ ਹੁਣ ਤੱਕ ਦੇ ਉਮੀਦਵਾਰਾਂ ਦਾ ਜ਼ਿਕਰ ਕਰੀਏ, ਕੋਈ ਕਿਹੜਾ ਬੰਦਾ ਤੁਹਾਨੂੰ ਲੱਗਦਾ ਕਿ ਜਿਹੜਾ Punjab ਦੇ ਮਸਲੇ ਉੱਥੇ ਜਾ ਕੇ ਚੱਕ ਸਕਦਾ? ਕਿਉਂਕਿ ਧਰਮਵੀਰ ਗਾਂਧੀ ਨਾਲ ਤੁਹਾਡੀ ਨੇੜਤਾ ਰਹੀ ਹੈ, ਉਹ ਐਮਪੀ ਬਣ ਕੇ ਵੀ ਗਏ ਨੇ ਉੱਥੇ, ਤਾਂ ਪਹਿਲਾਂ ਵੀ ਮਸਲੇ ਚੱਕਦੇ ਰਹੇ ਹੋਣਗੇ। ਤਾਂ ਤੁਹਾਨੂੰ ਲੱਗਦਾ ਕਿ ਹੋਰ ਕਿਹੜੇ ਬੰਦੇ ਨੇ ਜਿਹੜੇ ਲੱਗਦਾ ਕਿ ਇਦਾਂ ਦੇ ਬੰਦੇ ਹੈਗੇ ਜਿਹੜੇ Punjab ਦੀ ਗੱਲ ਉੱਥੇ ਉਸ ਸਦਨ ਦੇ ਅੰਦਰ ਰੱਖ ਸਕਦੇ, ਜਿੱਥੋਂ ਦੇਸ਼ ਦੇ ਬਾਰੇ ਨੀਤੀ ਘੜ ਘੜੀਆਂ ਜਾਣੀਆਂ ਨੇ ਤੇ Punjab ਲਈ ਵੀ ਉਚੇਚੇ ਤੌਰ ਤੇ ਪੈਕੇਜ ਜੇ ਆਉਣੇ ਨੇ ਤਾਂ ਉਸੇ ਸਦਨ ਦੇ ਵਿੱਚ ਆਵਾਜ਼ ਚੁੱਕਣ ਤੇ ਆਉਣੇ ਨੇ, ਤਾਂ ਕਿਹੜੇ ਬੰਦੇ ਤੁਹਾਨੂੰ ਨਜ਼ਰ ਆਉਂਦੇ ਨੇ?
ਦੇਖੋ, ਇਹ ਤੇ ਗੱਲ ਮੈਨੂੰ ਲੱਗਦੀ ਹੈ, ਜਿਸ ਤਰ੍ਹਾਂ ਤੁਸੀਂ ਧਰਮਵੀਰ ਗਾਂਧੀ ਦਾ ਨਾਂ ਲਿਆ, ਕਿ ਉਹ ਬੰਦੇ ਬਹੁਤ ਹੀ ਗਰਾਊਂਡ ਚੋਂ ਉੱਠੇ ਹੋਏ ਆ ਔਰ ਅੱਜ ਵੀ ਜਦੋਂ ਡਾਕਟਰੀ ਵੀ ਕਰ ਰਿਹਾ ਤੇ ਉਹਦੇ ਵਿੱਚ ਜੇ ਕੋਈ ਦੇਖ ਲੈਣ ਕਿ ਗਰੀਬ ਬੰਦਾ ਤੇ ਉਹਨੂੰ ਮੁਫਤ ਇਲਾਜ ਕਰਦੇ।
ਹੂੰ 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 ਹੂੰ
ਹੁਣ ਇਸ ਕਿਸਮ ਦਾ ਜਿਹਦਾ ਮਨ ਵਿੱਚ ਉਹਦਾ ਨਾਮ ਪਤਾ, ਪਿਓ ਨੇ ਬੁੱਲਾ ਰੱਖਿਆ ਸੀ ਗਾਂਧੀ, ਤੇ ਬਾਅਦ ਚ ਟਾਈਟਲ ਪੈ ਗਿਆ ਕਿਉਂਕਿ ਉਹ ਉਸ ਕਿਸਮ ਦੀ ਗਾਂਧੀ ਗਿਰੀ ਚੋਂ ਪੈ ਗਿਆ ਜਦੋਂ ਸਟੂਡੈਂਟ ਲੀਡਰ ਵੀ ਰਿਹਾ ਉਹ।
ਹੂੰ ਹੂੰ ਬਿਲਕੁਲ, ਉਹਨਾਂ ਦੇ ਭਰਾਵਾਂ ਦੇ ਨਾਂ ਵੀ ਉਸੇ ਤਰੀਕੇ ਨਾਲ ਰੱਖੇ ਨੇ ਪਰਿਵਾਰ ਦੇ ਵਿੱਚ, ਬੁੱਲਾ, ਨਾਨਕ ਤੇ ਕਬੀਰ।
ਹਾਂ, ਬਸ ਬਿਲਕੁਲ ਬਿਲਕੁਲ।
ਹੂੰ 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 ਹੂੰ
ਹੁਣ ਜਿਹੜੇ ਜਿਹਦੇ ਪਿਓ ਇਹੋ ਜਿਹਾ ਮਹਾਨ ਹੋਊਗਾ ਔਰ ਉਸ ਏਰੀਏ ਚੋਂ ਆ ਕੇ, ਹੈ ਨਾ, ਕੰਢੀ ਦਾ ਏਰੀਆ ਹੀ ਪੈਂਦਾ ਉਹ, ਤੇ ਉਸ ਏਰੀਏ ਚੋਂ ਆ ਕੇ ਇੱਕ ਡਾਕਟਰ ਬਣਨਾ, ਫਿਰ ਸੇਵਾ ਕਰਨੀ, ਮੁਫਤ ਵੀ ਪੰਜ ਸਾਲ ਕਰਦੇ ਰਹੇ ਡਾਕਟਰੀ ਸਲਮ ਦੇ ਜਾ ਕੇ ਲੁਧਿਆਣੇ 'ਚ, ਮੈਨੂੰ ਪਤਾ ਇਸ ਗੱਲ ਦਾ।
ਹੂੰ ਹੂੰ ਹੂੰ
ਉਹ ਬੰਦੇ ਤੇ ਫਿਰ ਪੜ੍ਹੇ ਲਿਖੇ ਆ ਔਰ ਪਤਾ ਆ।
ਹੂੰ ਹੂੰ
ਇਹ ਬਿਲਕੁਲ ਇਹੋ ਜਿਹੇ ਲੀਡਰ ਮੈਨੂੰ ਉਹਨਾਂ ਦੇ ਮੁਕਾਬਲੇ ਤੇ ਕੋਈ ਸੱਚੀ ਗੱਲ ਹੈ ਕਿ ਨਹੀਂ ਨਜ਼ਰ ਆਉਂਦਾ ਕਿ ਜਿਹੜਾ ਹੋਰ ਉਸ ਤਰੀਕੇ ਨਾਲ ਪ੍ਰੈਜੈਂਟੇਸ਼ਨ ਕਲੈਰਿਟੀ ਨਾਲ Punjab ਦੇ ਹਿੱਤਾਂ ਦੀ ਟਰਾਂਸਲੇਸ਼ਨ ਉੱਥੇ ਕਰਕੇ ਰੱਖ ਸਕੇ।
ਹੂੰ ਹੂੰ
ਪਰ ਫਿਰ ਇਹਦੇ 'ਚ ਕੀ ਹੁੰਦਾ ਕਿ ਉੱਥੇ ਗਾਂਹ ਵੀ ਤੇ ਕਿਹੋ ਜਿਹੇ, ਉੱਥੇ ਕੋਈ ਸੁਣਨ ਵਾਲਾ ਉੱਥੇ ਤੇ ਮਤਲਬ ਜਾਂ ਬਾਹਰ ਆ ਅੰਦਰ ਬਾਹਰ ਰੌਲਾ ਰੱਪਾ ਕਾਗਜ਼ ਪਾੜੇ, ਉੱਥੇ ਤੇ ਹੁੜਦੰਗ ਆ।
ਹੂੰ ਹੂੰ
ਪਾਰਲੀਮੈਂਟ ਸਿਸਟਮ ਸਾਡੇ ਜਿਹੜੇ ਡੋਮੀਨੈਂਟ ਜਿਹੜੀ ਉੱਥੇ ਦੀ ਧਿਰ ਆ, ਯਾਨੀ ਸਰਕਾਰ ਹੀ ਆ ਡੋਮੀਨੈਂਟ ਧਿਰ ਜਿਹੜੀ ਰੂਲ ਕਰ ਰਹੀ ਆ, ਉਹਦੇ ਉਹਨੇ ਹੀ ਉਹਨੂੰ ਇਹੋ ਜਿਹਾ ਬਣਾ ਦਿੱਤਾ ਕਿ ਇੱਥੇ ਇਹਨੂੰ ਇੰਨਾ ਬੱਦੂ ਕਰ ਦੋ ਕਿ ਲੋਕਾਂ ਨੇ ਯਾਰ ਇਹਦੀਆਂ ਵੋਟਾਂ ਛੱਡੋ।
ਹੂੰ ਬਿਲਕੁਲ। ਹੂੰ ਹੋਵੇ ਨਾ ਹੋਵੇ ਇੱਕ ਬਰਾਬਰ ਜਿਹਾ ਹੋ ਜਾਵੇ। ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਦਾ ਤੁਸੀਂ ਜ਼ਿਕਰ ਕੀਤਾ ਸੀਗਾ ਕਿ ਜਿਸ ਤਰੀਕੇ ਨਾਲ ਉਹਨਾਂ ਨੇ ਸਿੱਧੇ ਤੌਰ ਤੇ ਕਾਂਗਰਸ ਦੀ ਤੁਲਨਾ ਨਾਲ ਦੇ ਗਵਾਂਢੀ ਮੁਲਕ ਪਾਕਿਸਤਾਨ ਦੇ ਨਾਲ ਕਰਤੀ, ਕਹਿੰਦੇ ਕਿ ਜਦੋਂ ਕਾਂਗਰਸ ਜਿੱਤੂਗੀ ਤਾਂ ਪਾਕਿਸਤਾਨ ਵਾਲਿਆਂ ਨੂੰ ਖੁਸ਼ੀ ਹੋਊਗੀ। ਤਾਂ ਤੁਸੀਂ ਇਸ ਤਰੀਕੇ ਦੀਆਂ ਟਿੱਪਣੀਆਂ ਜਦੋਂ ਕਰ ਰਹੇ ਹੋ, ਦੇਸ਼ ਦੇ ਪ੍ਰਧਾਨ ਮੰਤਰੀ ਦੇ ਮੂੰਹੋਂ ਇਦਾਂ ਦੀਆਂ ਟਿੱਪਣੀਆਂ ਜਦੋਂ ਆ ਰਹੀਆਂ ਨੇ, ਤਾਂ ਸਭ ਇਹ ਸਿਆਸੀ ਮਿਆਰ ਕਿੱਧਰ ਨੂੰ ਜਾ ਰਿਹਾ ਹੈਗਾ?
ਪਾਕਿਸਤਾਨ ਦੇ ਕਿਸੇ ਐਕਸ ਮਿਨਿਸਟਰ ਨੇ ਕੋਈ ਰਾਹੁਲ ਬਾਰੇ ਕੋਈ ਗੱਲ ਕਹੀ ਸੀ, ਉਹ ਕਿਸੇ ਦੀ ਆਪਣੀ ਨਿੱਜੀ ਰਾਏ ਹੋ ਸਕਦੀ।
ਹੂੰ ਹੂੰ
ਪ੍ਰਧਾਨ ਮੰਤਰੀ ਤੋਂ ਇਹੋ ਜਿਹਾ ਮੌਕਾ ਚਾਹੀਦਾ, ਜਿਉਂ ਉਹਨੂੰ ਵਢਾ ਕੇ ਫੈਲਾ ਕੇ ਗੁਬਾਰਾ ਛੱਡਿਆ, ਦੇਖੋ ਜੀ ਕਾਂਗਰਸ ਮਰ ਰਹੀ ਹੈ ਔਰ ਪਾਕਿਸਤਾਨ ਰੋ ਰਹਾ ਹੈ।
ਹੂੰ ਹੂੰ
ਯਾਰ ਪ੍ਰਧਾਨ ਮੰਤਰੀ ਆ, ਇਹ ਬੱਚਿਆਂ ਵਾਲੀਆਂ ਗੱਲਾਂ, ਇਹ ਤੇ ਕਮੇਡੀਅਨ ਵੀ ਨਹੀਂ ਇਹੋ ਜਿਹੀਆਂ ਗੱਲਾਂ ਕਰਦੇ। ਤੁਸੀਂ ਸਾਡੇ ਪ੍ਰਧਾਨ ਮੰਤਰੀ ਕਿਉਂ ਇੰਜ ਕਰਦੇ ਆ?
ਹੂੰ
ਇਸ ਲਈ ਉਹਨਾਂ ਨੇ ਜਿਸ ਕਿਸਮ ਨਾਲ ਉਹ ਚੁਸਕੀਆਂ ਲੈ ਲੈ ਗੱਲਾਂ ਕਰਦੇ ਆ, ਇਹ ਦੁੱਖ ਵਾਲੀ ਗੱਲ। ਇਸੇ ਕਰਕੇ ਸ਼ਰਦ ਪਵਾਰ ਨੇ ਅੱਜ ਕਿਹਾ, ਕਹਿੰਦਾ मैंने कभी कोई ਇਹੋ ਜਿਹਾ ਪ੍ਰਧਾਨ ਮੰਤਰੀ ਨਹੀਂ ਦੇਖਾ ਜੋ ਇਤਨੇ ਲੋ ਲੈਵਲ ਪਰ ਆਕੇ ਡਿਬੇਟ ਕੋ, ਡਿਸਕੋਰਸ ਕੋ, ਜੋ ਰਾਜਨੀਤਿਕ ਡਿਸਕੋਰਸ ਹੈ, ਬਾਤ ਕਰ ਰਹਾ ਹੋ।
ਹੂੰ ਮੁਸਲਮਾਨਾਂ ਨੂੰ ਲੈ ਕੇ ਵੀ ਟਿੱਪਣੀਆਂ ਹੋ ਰਹੀਆਂ, ਬਹੁਤ ਸਾਰੀਆਂ ਚੀਜ਼ਾਂ ਨੇ।
ਹੁਣ ਮੈਂ ਦੱਸਦਾ ਉਹਨਾਂ ਨੇ ਕੀ ਕਿਹਾ।
ਹੂੰ ਹੂੰ
ਉਹਨਾਂ ਨੇ ਜਿਸ ਤਰ੍ਹਾਂ ਹੁਣ ਇਹੀ ਹੋਮ ਮਿਨਿਸਟਰ ਹੈ, ਉਹਦਾ ਅੱਜ ਦਾ ਬਿਆਨ ਤੁਸੀਂ ਦੇਖ ਲਓ। ਕਹਿੰਦੇ ਜੀ ਰਾਹੁਲ ਗਾਂਧੀ ਕਿਉਂ ਨਹੀਂ ਗਿਆ ਉੱਥੇ ਰਾਮ ਮੰਦਿਰ 'ਚ ਮੱਥਾ ਟੇਕਣ?
ਹੂੰ ਹੂੰ
ਕਿ ਸਾਡੀਆਂ ਵੋਟਾਂ ਨਾ ਟੁੱਟ ਜਾਣ। ਕਿੰਨਾਂ ਦੀਆਂ? ਮੁਸਲਮਾਨਾਂ ਦੀਆਂ। ਕੋਈ ਮੌਕਾ ਛੱਡਦੇ ਨਹੀਂ। ਪਾਕਿਸਤਾਨ ਆ ਜੀ, ਇੱਥੇ ਕਮਜ਼ੋਰ ਸਰਕਾਰ ਚਾਹੁੰਦਾ, ਇਸ ਕਰਕੇ ਉਹ ਸਾਡੀ ਤਕੜੀ ਸਰਕਾਰ ਹੈ, ਉਹ ਰਾਹੁਲ ਨੂੰ ਸਪੋਰਟ ਕਰ ਰਿਹਾ ਹੈ। ਇਹਦਾ ਮਤਲਬ ਇਹ ਹੈ ਕਿ ਲੋਕਾਂ ਨੂੰ ਪਾਕਿਸਤਾਨ ਦਾ ਡਰ ਦੇ ਕੇ ਕਾਂਗਰਸ ਦੀ ਇੱਥੇ ਛਵੀ ਖਰਾਬ ਕਰਨ ਦੀ ਰੋਜ਼ ਕੋਈ ਨਾ ਕੋਈ ਇਹੋ ਜਿਹਾ ਬਿਆਨ ਆਉਂਦਾ, ਜਿਹਦਾ ਕੋਈ ਅਸਲ ਵਿੱਚ ਕੋਈ।
ਹੂੰ
ਹੁਣ ਇਹਨੇ ਰਾਹੁਲ ਬਾਰੇ, ਰਾਹੁਲ ਦੀ ਕੈਂਪੇਨ ਬਾਰੇ ਕੀ, ਭਾਰਤ ਜੋੜੋ ਯਾਤਰਾ ਕਹਿੰਦਾ ਕਿ ਇਹ ਤੇ ਭਾਰ ਕਾਂਗਰਸ ਢੂੰਡੋ ਯਾਤਰਾ ਮੇਂ ਬਦਲ ਜਾਏਗੀ।
ਹੂੰ
ਇਹ ਇੱਕ ਇਸ ਮਿਆਰ ਦੇ ਲੀਡਰ ਜਦੋਂ ਤੁਸੀਂ ਇਲੈਕਸ਼ਨ ਚ ਲੜ ਰਹੇ, ਪਹਿਲਾਂ ਕਰਦੇ ਆ ਤੇ ਕਰਦੇ ਆ, ਕੋਈ ਉਹ ਤੁਹਾਡਾ ਨਹੀਂ ਹੋਊ ਤਾਂ ਹੁਣ ਚੋਣ ਆ, ਹੁਣ ਪ੍ਰੋਸੈਸ ਆ।
ਹੂੰ ਉਹ ਤਾਂ ਇਹ ਵੀ ਇਹ ਵੀ ਜ਼ਿਕਰ ਕਰ ਰਹੇ ਨੇ ਕਿ ਅਕਸਰ ਆਪਾਂ ਜਦੋਂ ਵੀ ਚਰਚਾ ਕਰਦੇ ਹਾਂ ਕਿ ਬੜੀ ਤਰਾਸਦੀ ਹੈ ਕਿ ਧਰਮ ਦੇ ਨਾਂ ਤੇ ਤੇ ਪਾਕਿਸਤਾਨ ਦਾ ਹਊਆ ਬਣਾ ਕੇ ਜਿਹੜੀ ਸਿਆਸਤ ਹੁੰਦੀ ਹੈ, ਬੜੀ ਚਿੰਤਾ ਦੀ ਗੱਲ ਹੈ। ਹੁਣ ਇਹ ਵੀ ਕਿਹਾ ਜਾ ਰਿਹਾ ਕਿ ਜੇ ਤੁਸੀਂ ਦੁਬਾਰਾ ਸਰਕਾਰ ਮੋਦੀ ਦੀ ਬਣਾ ਦਿੱਤੀ ਤਾਂ ਰਾਮ ਮੰਦਿਰ ਦੇ ਤੀਰਥ ਸਥਾਨ ਤੇ ਜਿਹੜੇ ਲੋਕ ਜਾਣਾ ਚਾਹੁੰਦੇ ਨੇ, ਮੁਫਤ ਦਰਸ਼ਨ ਕਰਵਾਏ ਜਾਣਗੇ ਲੋਕਾਂ ਨੂੰ ਵਾਰੀ-ਵਾਰੀ। ਇਹ ਹੋਮ ਮਿਨਿਸਟਰ ਦਾ ਬਿਆਨ ਸੀਗਾ। ਤਾਂ ਅਸੀਂ ਮੰਨ ਲਈਏ ਕਿ ਫਿਰ ਉਹੀ ਏਜੰਡਾ ਹੈਗਾ, ਧਰਮ, ਪਾਕਿਸਤਾਨ, ਫਿਰਕੂਵਾਦ, ਇਹੀ ਏਜੰਡੇ ਨੇ, ਮੁੱਦੇ ਇਹ ਨਹੀਂ ਹੈਗੇ, ਮੁੱਦੇ ਦਰਕਨਾਰ ਨੇ।
ਇਹਦੇ ਬਾਰੇ ਸ਼ੱਕ ਆ ਕੋਈ?
ਹੂੰ
ਮੈਨੂੰ ਤੇ ਉਹ ਤੇ ਕਹਿੰਦੇ ਸਗੋਂ ਲੋਕੀ ਸੈਕੂਲਰ ਆ, ਲੋਕ ਨਹੀਂ ਚਾਹੁੰਦੇ ਕਿ ਪ੍ਰਧਾਨ ਮੰਤਰੀ ਇੰਜ ਬੋਲੇ, ਲੋਕਾਂ ਦਾ ਕੋਈ ਦਿਲਚਸਪੀ ਨਹੀਂ, ਧਰਮ ਨੂੰ ਕੋਈ ਖਤਰਾ ਨਹੀਂ, ਇਹਨਾਂ ਦੀ ਗੱਦੀ ਨੂੰ ਖਤਰਾ, ਕਿਉਂਕਿ ਪ੍ਰਧਾਨ ਮੰਤਰੀ ਦੀ ਆਪਣੀ ਗੱਦੀ ਨੂੰ ਖਤਰਾ, ਉਹ ਇਸ ਨੂੰ ਰੋਜ਼ ਤੜਕਾ ਲਾ ਕੇ ਗੱਲਾਂ ਕਰ ਰਿਹਾ।
ਹੂੰ
ਔਰ ਜਿਹੋ ਜਿਹੀਆਂ ਇੰਨੀਆਂ ਪਰਨੀਸ਼ੀਅਸ, ਇੰਨੀਆਂ ਜਾਣੀ ਜ਼ਹਿਰੀਲੀਆਂ ਸਟੇਟਮੈਂਟਾਂ ਆ ਰਹੀਆਂ ਆ ਕਿ ਪਤਾ ਨਹੀਂ ਸਾਡੇ ਲੋਕ ਤਕੜੇ ਹੀ ਆ ਜਿਹੜੇ। ਮੈਂ ਇੱਕ ਉਹਨਾਂ ਦੇ ਅਫੀਸ਼ੀਅਲ ਬੀਜੇਪੀ ਦੇ ਹੈਂਡਲ ਤੇ ਕੋਈ ਇੱਕ ਛੋਟਾ ਜਿਹੀ ਕਲਿੱਪ ਬਣਾ ਕੇ ਬਣਾਈ ਹੋਈ ਹੈ ਜਿਹੜੀ ਮਿੰਟ ਕੁ ਦੀ ਹੋਊਗੀ, ਉਹਦੇ ਵਿੱਚ ਸਾਰਾ ਕੁਝ ਕਿ ਅਖੀਰ ਦੇ ਵਿੱਚ ਜਿਹੜਾ Rahul Gandhi cartoon type, caricature type ਜਿਹੜਾ ਆ ਮੁਸਲਮਾਨਾਂ ਦਾ ਝੰਡਾ ਲੈ ਕੇ ਬੈਠਾ, ਜਾਣੀ ਤੁਸੀਂ ਅਫੀਸ਼ੀਅਲ ਹੈਂਡਲ ਤੇ ਤੇ ਇਹਦੇ ਨਾਲੋਂ ਵੱਧ ਕੋਈ ਹੋ ਸਕਦਾ?
ਹੂੰ ਹੂੰ ਹੂੰ
ਅਸਲ 'ਚ ਮੈਨੂੰ ਇੰਜ ਲੱਗਦਾ ਕਿ ਅਨਲਾਈਕ ਕਿ ਜਿੰਨੀ ਕਿ ਇਹਨਾਂ ਦੀ ਐਕਸਪੈਕਟੇਸ਼ਨ ਸੀਗੀ ਪ੍ਰਧਾਨ ਮੰਤਰੀ ਦੀ ਕਿ ਅਸੀਂ ਤੇ ਤਿੰਨ ਸੌ ਤੇ ਚਾਰ ਸੌ ਤੇ ਸੰਵਿਧਾਨ ਬਦਲਾਂਗੇ, ਇਹ ਕਰਾਂਗੇ, ਉਹ ਤੇ ਇਹਨਾਂ ਨੂੰ ਹੁੰਦਾ ਲੱਗਦਾ ਨਹੀਂ।
ਹੂੰ ਹੂੰ
ਹਾਲਾਂਕਿ ਗਏ ਤੇ ਰਹੇ ਕਿ ਸੌ ਤੋਂ ਵੱਧ ਸੀਟ ਤੇ ਸਾਨੂੰ ਆ ਵੀ ਗਈ, ਕੁਛ ਨਹੀਂ ਇਹੋ ਜਿਹਾ ਹੋਇਆ।
ਹੂੰ
ਇਹਨਾਂ ਦੀਆਂ ਆਪਣੀ ਇੰਟੈਲੀਜੈਂਸ ਰਿਪੋਰਟ ਦੀਆਂ ਭੋਗਲ ਇਹ ਰਿਪੋਰਟਾਂ ਇਹਨਾਂ ਨੂੰ ਗਈਆਂ ਕਿ ਜੇ ਬਹੁਤ ਖਿੱਚ ਧੂ ਕੇ ਕਰੋਗੇ ਤੇ ਤੁਹਾਡੀਆਂ ਦੋ ਸੌ ਬੱਤੀ ਬਣਦੀਆਂ, ਇਹ ਬਣਦੀਆਂ।
ਹੂੰ
ਉਦੋਂ ਦੇ ਜਦੋਂ ਦੀ ਪਹਿਲੇ ਗੇੜ ਤੋਂ ਬਾਅਦ ਇਹ ਗਏ ਹੋਏ ਆ ਤੇ ਬਹੁਤ ਘਬਰਾਏ। ਜਿਵੇਂ ਜਿਵੇਂ ਘਬਰਾਹਟ ਹੋ ਰਹੀ ਆ, ਤਿਵੇਂ ਤਿਵੇਂ ਬਿਆਨ, ਫਿਰਕੂ ਬਿਆਨ ਜਿਹੜੇ ਆ, ਜਨਤਾ ਨੂੰ ਆਪਸ ਵਿੱਚ ਲੜਾਉਣ ਵਾਲੇ, ਸਿਰ ਪੜਵਾਉਣ ਵਾਲੇ ਬਿਆਨ, ਉਹ ਜ਼ਿਆਦਾ ਹੋ ਰਹੇ।
ਹੂੰ
ਮੰਨ ਲਓ ਇਹ ਚੌਥੇ ਗੇੜ ਤੋਂ ਬਾਅਦ ਇਹਨਾਂ ਨੂੰ ਹੋਰ ਪੱਕਾ ਹੋ ਜਾਂਦਾ ਵੀ ਗੱਲ ਬਣੀ ਨਹੀਂ। ਇਸ ਦੇਸ਼ ਦੇ ਵਿੱਚ ਹੋ ਸਕਦਾ ਇਹ ਪ੍ਰਕਿਰਿਆ ਵੀ ਸਿਰੇ ਲਾਉਣੀ ਇਲੈਕਸ਼ਨ ਦੀ ਔਖੀ ਹੋ ਜੇ ਮੰਨ, ਕਿਉਂਕਿ ਇੰਨਾ ਕੁ ਤੇ ਇਹਨਾਂ ਦਾ ਕੰਟਰੋਲ ਹੈਗਾ ਜਾਂ ਆਫਟਰ ਆਲ ਸਟੇਟ ਆ, ਮਾਈਂਡ ਆ, ਗੋਧਰਾ ਦੇਖਿਆ ਹੋਇਆ, ਸਾਰਾ ਕੁਝ ਦੇਖਿਆ ਕਿ ਇਹ ਖੇਲ ਕੀ ਆ।
ਹੂੰ
ਪਿਛਲੀ ਵਾਰੀ ਬਾਲਾਕੋਟ ਦੇਖਿਆ ਹੋਇਆ, ਉਹ ਖੇਲ ਪੂਰੀ ਖੇਲ ਸਕਦੇ ਆ।
ਹੂੰ ਹੂੰ ਹੂੰ
ਔਰ ਮੈਂ ਮੈਂ ਨਹੀਂ ਇਹ ਕਹਿ ਰਿਹਾ, ਉਹਨਾਂ ਦੇ ਆਪਣੇ ਬੰਦੇ ਕਹਿੰਦੇ ਵੀ ਸੱਤਾ ਤੇ ਨਹੀਂ ਛੋੜਨੀ,
ਹੂੰ
ਕੈਸੇ ਵੀ ਆਏ। ਤੇ ਕੈਸੇ ਦੇ ਆਏ ਦੇ ਵਿੱਚ ਇਹ ਵੀ ਇੱਕ ਪਲਾਏ ਹੋਊਗਾ ਕਿ ਫਿਰ ਠੀਕ ਹੈ, ਕਿਤੇ ਨਾ ਕਿਤੇ ਚੜਾ ਦਿਓ ਗੁੱਡੀ, ਮਤਲਬ ਕੁਛ ਜੋ ਕੁਛ ਹੁੰਦਾ, ਵੱਧ ਤੋਂ ਵੱਧ ਜੋ ਹੁੰਦਾ, ਖੂਨ ਡੁੱਲਦਾ, ਜੋ ਕੁਛ ਹੁੰਦਾ, ਸਿਰ ਪਾੜਦੇ ਆ, ਲੜਾਈਆਂ ਹੁੰਦੀਆਂ, ਝਗੜੇ ਹੁੰਦੇ ਆ, ਅਸ਼ਾਂਤੀ ਹੁੰਦੀ, ਦੇਸ਼ ਟੁੱਟਦਾ, ਇੱਥੇ ਤੱਕ ਹੋ ਸਕਦਾ ਜੇ ਤੇ ਫਿਰ ਜੇ, ਕਿਉਂਕਿ ਦੇਖੋ ਸ਼ੁਰੂ ਕਰਨਾ ਬੜਾ ਆਸਾਨ ਆ।
ਹੂੰ ਹੂੰ ਹੂੰ
ਜਦੋਂ ਕਿਤੇ ਵੀ ਕਮਿਊਨਲ ਦੰਗਾ ਸ਼ੁਰੂ ਹੋ ਜਾਂਦਾ ਕਿਸੇ ਵੀ ਹਾਲਾਤ ਤੇ ਪੈਦਾ ਕੀਤੇ ਜਾ ਰਹੇ, ਰੋਜ਼ ਪੈਦਾ ਹਵਾ ਦਿੱਤੀ ਜਾ ਰਹੀ ਹੈ, ਤੇ ਜੇ ਇੰਜ ਹੋ ਗਿਆ ਉਹ ਲੋਕੀ ਫਿਰ ਇਸ ਕਰਕੇ ਨਹੀਂ ਕਿ ਲੋਕ ਇੱਕ ਦੂਜੇ ਨੂੰ ਲਾਈਕ ਨਹੀਂ ਕਰਦੇ, ਲੋਕ ਪਿਆਰ ਕਰਦੇ ਹੁੰਦੇ, ਇੱਕਦਮ ਓਵਰਨਾਈਟ ਦੁਸ਼ਮਣ ਬਣ ਜਾਂਦੇ।
ਹੂੰ ਹੂੰ ਹੂੰ
ਕਿਉਂ? ਉਹਨਾਂ ਨੂੰ ਡਰ ਲੱਗਦਾ ਕਿ ਜੇ ਮੈਂ ਇਹਨੂੰ ਨਾ ਮਾਰਿਆ ਤੇ ਮੈਨੂੰ ਮਾਰ ਦੂ।
ਇਹਨੇ ਮੈਨੂੰ ਮਾਰ ਹੂੰ
ਉਸ ਡਰ ਚੋਂ ਇੱਕ ਸਾਈਕੀ ਬਣ ਜਾਂਦੀ ਹੈ, ਉਹ ਸਾਈਕਲ ਫੀਅਰ ਚੋਂ ਜਿਉਂ ਹੀ ਉਹ ਸ਼ਾਂਤ ਹੁੰਦਾ ਫਿਰ ਪਛਤਾਉਂਦੇ ਆ, ਫਿਰ ਰੋਂਦੇ। ਜਿਵੇਂ ਅਸੀਂ ਪਾਕਿਸਤਾਨ ਪ੍ਰਤੀ ਅੱਜ ਅੱਜ ਅੱਥਰੂ ਕੇਰ ਕੇ ਪਾਕਿਸਤਾਨੀ ਪੰਜਾਬੀ ਵੀ ਤੇ ਸਾਡੇ ਪੰਜਾਬੀ ਵੀ ਰੋਂਦੇ, ਮੈਂ ਵੇਖੇ ਆ ਮੈਂ ਲਾਹੌਰ ਜਾ ਕੇ, ਉਹ ਉਹ ਦਿਨਾਂ ਨੂੰ ਯਾਦ ਕਰਦੇ ਆ, ਉਹ ਇੱਥੇ ਆਉਣ ਨੂੰ ਤਾਂਘਦੇ ਆ, ਸਾਡੇ ਉੱਥੇ ਜਾਣ ਨੂੰ ਤਾਂਘਦੇ ਆ।
ਹੂੰ ਉੱਥੇ ਜਾਣ ਤਾਂ ਹੂੰ ਹੂੰ
ਕਿਉਂ ਆ? ਕਿਉਂਕਿ ਗਲਤੀ ਕੀਤੀ ਬਹੁਤ ਵੱਡੀ। ਕੀ ਅਸੀਂ ਹੁਣ ਦੇਸ਼ ਦੇ ਅੰਦਰ ਉਹਦੇ ਤੋਂ ਕੁਝ ਨਹੀਂ ਸਿੱਖਿਆ ਦਸ ਲੱਖ ਬੰਦੇ ਮਾਰ ਕੇ ਕਿ ਹੁਣ ਫਿਰ ਇਹੋ ਜਿਹਾ ਮਾਹੌਲ ਪੈਦਾ ਕਰ ਰਹੇ?
ਪ੍ਰੋ ਸਾਹਿਬ, ਇੱਕ ਬੜੀ ਅਹਿਮ ਚੀਜ਼ ਜਿਵੇਂ ਤੁਸੀਂ ਜ਼ਿਕਰ ਕਰ ਰਹੇ ਸੀਗੇ ਕਿ ਮਾਹੌਲ ਉੱਦਾਂ ਦਾ ਸਿਰਜਿਆ ਜਾ ਰਿਹਾ, ਬਹੁਤ ਸਾਰੀਆਂ ਚੀਜ਼ਾਂ ਲਗਾਤਾਰਤਾ ਦੇ ਵਿੱਚ ਹੋ ਰਹੀਆਂ, ਪਰ ਇਸ ਤੋਂ ਜ਼ਿਆਦਾ ਬਰਬਰਤਾ ਜਾਂ ਇਸ ਤੋਂ ਜ਼ਿਆਦਾ ਕਰੂਰਤਾ ਕੀ ਹੋ ਸਕਦੀ ਹੈ ਕਿ ਕਿਸਾਨ ਪ੍ਰੋਟੈਸਟ ਕਰ ਰਹੇ ਹੋਣ, ਗੋਲੀ ਮਾਰ ਦਿੱਤੀ ਜਾਵੇ, ਇੱਕ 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 ਵਿਅਕਤੀ, ਇੱਕ ਨੌਜਵਾਨ ਉੱਥੇ ਸ਼ਹੀਦ ਵੀ ਹੋ ਜਾਵੇ। ਪ੍ਰੋਟੈਸਟ ਕਰਨ ਦਾ ਰਾਈਟ ਵੀ ਨਹੀਂ ਬਚਿਆ ਇਸ ਮੁਲਕ ਦੇ ਵਿੱਚ, ਜਾਣੀ ਕਿ ਹੂੰ
ਤੁਹਾਡੇ ਸਾਹਮਣੇ ਹੀ ਆ ਸਾਰੀ ਦੁਨੀਆ 'ਚ ਕਿੰਨੀ ਭਰਸਨਾ ਹੋਈ।
ਹੂੰ
ਵੈਸਟ ਸਾਰਾ ਜਿੱਥੇ ਚਲੋ, ਹਾਲਾਂਕਿ ਵੈਸਟ ਕਿਹੜੇ ਕਿਤੇ ਘੱਟ ਇੱਥੇ ਸਾਡੇ ਰਾਜ ਕਰਕੇ ਗਏ, ਸਾਰਾ ਦੇਸ਼ ਲੁੱਟਿਆ, ਉਹ ਵੀ ਕੋਈ ਘੱਟ ਨਹੀਂ ਹੈਗੇ, ਪਰ ਇਸ ਵੇਲੇ ਜਿੰਨਾ ਕੋ ਡੈਮੋਕ੍ਰੇਸੀ ਨੂੰ ਅਪਹੋਲਡ ਕਰਨ ਦੀ ਕੋਸ਼ਿਸ਼ ਸਾਰੇ ਕ੍ਰਿਟੀਸਾਈਜ਼ ਕਰ ਰਹੇ। ਕੋਈ ਇੱਥੇ ਭਾਰਤ ਦੀ ਇਸ ਚੀਜ਼ ਦੇ ਨਾਲ ਨਹੀਂ ਆ। ਰੋਜ਼ ਇਹਨਾਂ ਨੂੰ ਬਿਆਨ ਦੇਣੇ ਪੈਂਦੇ ਆ, ਕਦੀ ਅਮਰੀਕਨ ਰਿਪੋਰਟ ਆ ਜਾਂਦੀ ਆ, ਕਦੀ ਯੂ ਐਨ the report human rights the violation ਦੀ ਆ ਜਾਂਦੀ ਆ ਕਿ ਆਹ ਕੁਛ ਹੋ ਰਿਹਾ ਧਰਮਾਂ ਦੇ ਨਾਂ ਤੇ।
ਹੂੰ
ਅੱਜ ਰਿਪੋਰਟ ਆਈ ਆ, ਉਹ ਕਹਿੰਦੇ ਆ ਹਰ ਚੀਜ਼ ਨੂੰ ਰਿਜੈਕਟ ਕਰੀ ਜਾਂਦੇ ਆ, ਰਿਜੈਕਟ ਕਰੀ ਜਾਂਦੇ। ਰਿਜੈਕਟ ਕਰਨਾ ਤੁਸੀਂ ਲੋਕਾਂ ਦੇ ਮਾਈਂਡ ਨੂੰ ਥੋੜ੍ਹੀ ਬਦਲ ਦੋਗੇ, ਜਾਂ ਉਹਨਾਂ ਦੇ ਦੇਸ਼ ਦੇ ਵਿੱਚ ਜੋ ਸੋਚ ਬਣੀ ਹੋਈ ਆ, ਜਾਂ ਉੱਥੇ ਜੋ ਉਹਨਾਂ ਦੇ ਚਰਚਾ ਤੇ ਪਹਿਰਾ ਦੇਣਗੇ, ਉਹਨੂੰ ਤੁਸੀਂ ਥੋੜ੍ਹੀ ਬਦਲੋਗੇ।
ਹੂੰ ਹੂੰ ਪਰ ਸਾਹਿਬ, Punjab ਨੂੰ ਹਮੇਸ਼ਾ ਇਸ ਤਰੀਕੇ ਨਾਲ ਸਿਆਸੀ ਤੌਰ ਤੇ ਦੇਖਿਆ ਜਾਂਦਾ ਰਿਹਾ ਹੈ ਕਿ ਇਹ ਲੀਡ ਕਰਦਾ, ਕਿਸੇ ਵੀ ਮੂਵਮੈਂਟ ਨੂੰ ਲੀਡ ਕਰਦਾ ਜਾਂ ਕੁਝ ਬਦਲਾਵ ਲਿਆਉਣਾ ਹੋਵੇ ਤਾਂ ਲੀਡ ਕਰਦਾ।
ਮੈਂ ਨਾ ਮਾਨੂ ਵਾਲੀ ਗੱਲ ਆ ਨਾ।
ਅੱਜ ਲੱਗਦਾ ਕਿ Punjab ਉਹਨਾਂ ਹਾਲਾਤਾਂ 'ਚ ਰਹਿ ਗਿਆ ਹੈਗਾ ਕਿ ਇਹ ਲੀਡ ਕਰੂਗਾ ਇਹ ਮੂਵਮੈਂਟ ਚੇਂਜ ਕਰਨ ਦੇ ਵਿੱਚ ਜਾਂ ਟਰਨਓਵਰ ਕਰਨ ਦੇ ਵਿੱਚ?
ਭੋਗਲ ਭੋਗਲ, ਪੋਟੈਂਸ਼ੀਅਲ ਤੇ ਬਹੁਤ ਆ, ਮਤਲਬ ਧਰਤੀ ਪੂਰੀ ਇਸ ਗੱਲ ਦੀ ਇਸ ਵੇਲੇ ਧਰਤੀ ਗਰਮ ਆ, ਮਤਲਬ ਹਾਲਾਤ ਪੂਰੇ ਸਾਜ਼ਗਾਰ ਹੈਗੇ ਆ, ਕੋਈ ਦਿੱਕਤ ਨਹੀਂ ਹੈ।
ਹੂੰ ਹੂੰ ਹੂੰ
ਕਿਸਾਨਾਂ ਦਾ ਐਡਾ ਵੱਡਾ ਅੰਦੋਲਨ ਅੱਜ ਵੀ ਐਡਾ ਡਟ ਕੇ ਖੜੇ ਹੋਣਾ ਔਰ ਪਾਰਟੀਆਂ ਨੂੰ ਧੂਲ ਚਟਾ ਦੇਣੀ।
ਹੂੰ
ਮੈਨੂੰ ਸਵੇਰੇ ਮਿਲੇ ਸੀ ਕੋਈ ਬੰਦੇ ਮਿਲੇ, ਉਹ ਮੈਂ ਕਿਹਾ ਉਹ ਬੀਜੇਪੀ ਦੇ ਸੀਗੇ, ਉਹ ਮੈਂ ਕਿਹਾ ਭਾਈ ਕੀ ਗੱਲ ਆ?
ਹੂੰ ਹੂੰ
ਉਹ ਕਹਿੰਦੇ ਬਾਕੀ ਤੇ ਸਾਰੀ ਗੱਲ ਠੀਕ ਆ, ਕਿਸਾਨ ਨਹੀਂ ਨਿਕਲਣ ਦਿੰਦੇ ਕਿਤੇ, ਦੁਖੀ ਆ, ਉਹ ਲੱਭ ਰਹੇ ਆ ਵੀ ਕੋਈ ਬੰਦਾ ਸਾਨੂੰ ਇਹਨਾਂ ਤੋਂ ਭੂਤਾਂ ਤੋਂ ਛਡਾ ਦੇ।
ਹੂੰ ਹੂੰ ਜੀ। ਨਾਲੇ ਹੁਣ ਉਹ ਅਟੈਕ ਨਹੀਂ ਕਰ ਰਹੇ, ਉਹ ਸਵਾਲ ਪੁੱਛ ਰਹੇ ਨੇ।
ਬਿਲਕੁਲ,
ਉਹ ਉਹਨਾਂ ਦੀਆਂ ਵੀਡੀਓ Viral ਹੋ ਰਹੀਆਂ ਨੇ, ਇਕੱਲੇ ਇਕੱਲੇ ਤੋਂ ਪੁੱਛ ਕੇ ਸਵਾਲ।
ਤੁਸੀਂ ਤੁਸੀਂ ਹੁਣ ਇੱਥੋਂ ਤੇ ਅੰਦਾਜ਼ਾ ਲਾ ਹੀ ਸਕਦੇ ਆ ਕਿ ਸਾਡੇ ਲੋਕਾਂ 'ਚ ਕਮੀ ਨਹੀਂ, ਸਾਡੀ ਸੁਸਾਇਟੀ 'ਚ ਕਮੀ ਨਹੀਂ।
ਹੂੰ
ਉਹ ਰਾਹ ਵੀ ਲੱਭ ਰਿਹਾ, ਇਹਨਾਂ ਪਾਰਟੀਆਂ ਨੂੰ ਖਿੱਚ ਖਿੱਚ ਕੇ ਸਿੱਧਾ ਵੀ ਕਰਨਾ ਚਾਹੁੰਦੇ ਆ, ਦੱਸਣਾ ਵੀ ਚਾਹੁੰਦੇ ਆ ਕਿ ਤੁਹਾਡੇ ਕੋਲ ਸੱਤਾ ਨਹੀਂ, ਸੱਤਾ ਸਾਡੇ ਕੋਲ ਆ।
ਹੂੰ ਹੂੰ
ਸਾਡੀ ਇਕੱਲੀ ਵੋਟ ਦੀ ਨਹੀਂ ਚੋਟ, ਵੋਟ ਦੀ ਚੋਟ ਹੀ ਨਹੀਂ ਹੈ, ਦੂਜੀ ਚੋਟ ਵੀ ਹੈ ਸਾਡੇ ਕੋਲ, ਅਸਲ ਮਾਇਨਿਆਂ 'ਚ ਵੀ ਸਾਡੇ ਕੋਲ ਸ਼ਕਤੀ ਆ।
ਹੂੰ ਪਰ ਸਰ, ਅਖੀਰ ਤੇ Punjab ਦੀ ਜੇ ਅਸੀਂ ਗੱਲ ਕਰ ਲਈਏ, ਫਰੰਟ ਫੁੱਟ ਤੇ ਕੌਣ ਖੇਡਦਾ ਨਜ਼ਰ ਆ ਰਿਹਾ, ਬੈਕ ਫੁੱਟ ਤੇ ਕੌਣ ਨਜ਼ਰ ਆ ਰਿਹਾ ਇਸ ਵੇਲੇ? ਤੇ ਆਮ ਆਦਮੀ ਪਾਰਟੀ ਦਾ ਤੁਸੀਂ ਜ਼ਿਕਰ ਕਰ ਦਿੱਤਾ ਬੜੇ ਵੇਰਵੇ ਦੇ ਨਾਲ, ਕਾਂਗਰਸ, ਅਕਾਲੀ ਦਲ ਤੇ ਭਾਜਪਾ, ਕੌਣ ਫਰੰਟ ਫੁੱਟ ਤੇ ਆਇਆ ਹੈ, ਕੌਣ ਬੈਕ ਫੁੱਟ ਤੇ?
ਮੇਰਾ ਮੇਰਾ ਇਹ ਐਨਾਲਿਸਿਸ ਹੈ ਭੋਗਲ, ਅਕਾਲੀ ਦਲ ਸੀਟਾਂ ਦੇ ਵਿੱਚ ਤੇ ਭਾਵੇਂ ਨਾ ਕਨਵਰਟ ਕਰ ਸਕੇ, ਜਿਸ ਤਰੀਕੇ ਨਾਲ ਉਹਨਾਂ ਨੇ ਆਪਣੇ ਆਪ ਨੂੰ ਉਧਰੋਂ ਤੋੜਿਆ ਨਾੜੂਆ, ਜਿਹੜੀ ਉਹ ਬਿਮਾਰੀ ਲੱਗੀ ਸੀ ਉਹਨੂੰ ਤੇ ਠੱਲ ਪੈ ਹੀ ਗਈ ਨਾ, ਕਿ ਜਿਹੜਾ ਨੌ ਮਾਸ ਦਾ ਰਿਸ਼ਤਾ, ਨੌ ਮਾਸ ਦਾ ਰਿਸ਼ਤਾ, ਉਹ ਟੁੱਟਣ ਦੇ ਨਾਲ ਹੁਣ ਉਹ ਨਾੜੂਆ ਟੁੱਟਣਾ ਹੀ ਸੀ ਤੇ ਬਿਮਾਰੀ ਟਰਾਂਸਫਰ ਹੋਣੀ ਬੰਦ ਹੋਣੀ ਸੀ।
ਹੂੰ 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 ਹੂੰ
ਹਾਂ, ਹੁਣ ਉਹ ਥੋੜ੍ਹੇ ਜਿਹੇ ਆਪਣੇ ਪੈਰ ਲਾਉਣੇ ਪਹਿਲੀ ਵਾਰੀ, ਦੇਖੋ ਜੁਰਤ ਵੀ ਆ ਗਈ, ਬਿਆਨ ਵੀ ਆਉਣੇ ਸ਼ੁਰੂ ਹੋ ਗਏ, ਸਿੱਧੇ ਅਟੈਕ ਵੀ ਸ਼ੁਰੂ ਹੋ ਗਏ, ਉਹ ਇਹਨਾਂ ਤੇ ਵੀ ਹੋਣਗੇ।
ਹੂੰ ਜੀ
ਫਿਰ ਇਹਦੇ ਚੋਂ ਨਿਕਲੂਗਾ ਇੱਕ ਤੇ ਇਹ ਜਿਹੜਾ ਮੋੜਾ ਪਿਆ, ਮੈਂ ਸਮਝਦਾ, ਹਾਲਾਂਕਿ ਉਹ ਵੋਟ ਵੀ ਠੀਕ ਠਾਕ ਪਹਿਲਾਂ ਨਾਲੋਂ ਲੈ ਜਾਣਗੇ।
ਹੂੰ ਹੂੰ
ਰਹੀ ਗੱਲ ਆਮ ਆਦਮੀ ਦੀ, ਜਿਹੜੀ ਕਿ ਇੱਕ ਵੱਡੀ ਧਿਰ ਆ, ਬਤਾਲੀ ਪਰਸੈਂਟ ਪਹਿਲਾਂ ਵੋਟਾਂ ਲਈਆਂ, ਬਾਨਵੇਂ ਸੀਟਾਂ ਲਈਆਂ, ਹਨੇਰੀ ਸੀਗੀ, ਹਨੇਰੀ ਤੇ ਹੈ ਨਹੀਂ।
ਹੂੰ ਹੂੰ
ਉਹ ਜਿਨ੍ਹਾਂ ਨੇ ਹਨੇਰੀ ਲਿਆਂਦੀ ਸੀ ਉਹ ਤੇ ਹੁਣ ਵਿਰੋਧ 'ਚ, ਉਹ ਇਹਨਾਂ ਨੂੰ ਵੀ ਪੁੱਛਦੇ ਆ, ਇਹਨਾਂ ਨੂੰ ਘੱਟ ਪੁੱਛਦੇ ਆ, ਬੀਜੇਪੀ ਨੂੰ ਜ਼ਿਆਦਾ ਪੁੱਛਦੇ ਆ ਕਿਸਾਨ।
ਹੂੰ ਜ਼ਿਆਦਾ ਪੁੱਛਦੇ।
ਇਸ ਲਈ ਇਹਨਾਂ ਨੂੰ ਵੀ ਆਪਣੀ ਛਵੀ ਨੂੰ ਬਚਾ ਕੇ ਕਿਵੇਂ ਰੱਖਣਾ, ਇਹਨਾਂ ਦੀ ਹੋਂਦ ਦੀ ਲੜਾਈ ਹੈ ਇਸ ਵੇਲੇ।
ਹੂੰ
ਉਹ ਜਿੱਤਣ ਦੀ ਜਾਂ ਉਹ ਤੇਰਾਂ ਤੂਰਾ ਭੁੱਲ ਜਾਓ ਤੇ ਬਿਲਕੁਲ ਹੀ ਉਹ ਪ੍ਰਧਾਨ ਮੰਤਰੀ ਤੋਂ ਵੀ ਦੋ ਕਦਮ ਅੱਗੇ ਭਗਵੰਤ ਮਾਨ ਚਲੇ ਜਾਂਦਾ।
ਹੂੰ
ਮਤਲਬ ਤੇਰਾਂ ਜ਼ੀਰੋ ਦਾ ਕੀ ਮਤਲਬ? ਫਿਰ ਲੋਕਾਂ ਨੇ ਤੇ ਕਹਿਣਾ ਹੀ ਉਹ ਜ਼ੀਰੋ ਤੇਰਾਂ ਆ, ਤੈਨੂੰ ਭੁਲੇਖਾ ਲੱਗ ਗਿਆ, ਸ਼ਾਮ ਵੇਲੇ ਤੂੰ ਨਾ ਇੰਜ ਸੋਚਿਆ ਕਰ, ਇਹੋ ਜਿਹੀ ਗੱਲਾਂ ਕਹਿਣ ਲੱਗ ਜਾਂਦੇ ਲੋਕ।
ਹੂੰ ਹੂੰ
ਤੁਸੀਂ ਇਹ ਕਹੋ ਕਿ ਜਿਸ ਤਰੀਕੇ ਨਾਲ ਇਹਨੇ ਕਹੀ ਆ ਆਪਣੇ ਜਲੰਧਰ ਵਾਲਾ ਜਿਹੜਾ ਪ੍ਰਗਟ ਸਿੰਘ, ਉਹਨੇ ਕਿਹਾ ਜੀ ਸੱਤ ਅੱਠ ਸਾਨੂੰ ਆ ਜਾਣੀ, ਉਹਨੇ ਅੱਠ ਦਸ ਕਿਹਾ ਸੀ, ਮੀਡੀਆ ਨੇ ਲਾਤੀਆਂ ਜੀ ਸੱਤ ਅੱਠ।
ਹੂੰ ਹੂੰ
ਜੋ ਵੀ ਹੈ ਸੱਤ ਅੱਠ ਕਹੋ ਜਾਂ ਅੱਠ ਦਸ ਕਹੋ, ਇਹ ਇੱਕ ਰੀਜ਼ਨੇਬਲ ਆ, ਮੈਨੂੰ ਲੱਗਦਾ ਬਿਲਕੁਲ ਹੈ, ਬਿਲਕੁਲ ਹੈ।
ਹੂੰ ਕਾਂਗਰਸ ਦਾ ਐਜ ਹੈਗਾ ਲੱਗਦਾ ਤੁਹਾਨੂੰ? ਹੂੰ ਹੂੰ
ਔਰ ਕਿਉਂਕਿ ਅਕਾਲੀ ਦਲ ਜਿਹੜੀ ਪੁਰਾਣੀ ਤਕੜੀ ਧਿਰ ਸੀ ਉਹ ਕਮਜ਼ੋਰ ਸੀ, ਉਹਦੇ ਕਰਕੇ ਇਹਨਾਂ ਨੂੰ ਫਾਇਦਾ ਆਮ ਆਦਮੀ ਪਾਰਟੀ ਨੂੰ ਹੋ ਜਾਊਗਾ। ਪਰ ਕਾਂਗਰਸ ਦਾ, ਕਿਉਂਕਿ ਇਹ ਤੁਸੀਂ ਇੱਕ ਚੀਜ਼ ਦੇਖੋ ਨਾ, ਇਹ Punjab ਦੀ ਇਲੈਕਸ਼ਨ ਤੇ ਹੈ ਨਹੀਂ, ਇਹ ਤੇ ਦਿੱਲੀ ਦੀ ਇਲੈਕਸ਼ਨ ਹੈ।
ਹੂੰ ਦਿੱਲੀ ਦੀ ਹੈ।
ਤੇ ਜਦੋਂ ਦੁਨੀਆ ਦੇ ਵਿੱਚ ਜਾਂ ਬਾਹਰੋਂ ਵਿਦੇਸ਼ਾਂ ਚੋਂ ਵੀ ਤੇ ਪਾਕਿਸਤਾਨ ਚੋਂ ਵੀ ਰਾਹੁਲ ਗਾਂਧੀ ਦਾ ਤੇ ਪ੍ਰਧਾਨ ਮੰਤਰੀ ਵੱਲੋਂ ਰਾਹੁਲ ਗਾਂਧੀ ਦਾ ਨਾਂ ਆ ਰਿਹਾ, ਤੇ ਇੱਥੇ ਤੇ ਉਹਦਾ ਅਸਰ ਤੇ ਹੋਊਗਾ ਹੀ ਨਾ ਵੀ ਆਪਾਂ ਰਾਹੁਲ ਨੂੰ ਪਾਉਣੀ ਆ ਜਾਂ ਮੋਦੀ ਨੂੰ ਪਾਉਣੀ ਆ।
ਹੂੰ ਹੂੰ ਦੋ ਨਾਮ ਆ ਗਏ।
ਬਾਈਪੋਲਰ ਤੇ ਇਹੋ ਹੀ ਹੋਊਗਾ ਨਾ।
ਹੂੰ
ਇਸ ਕਰਕੇ ਇਸ ਕਾਂਗਰਸ ਨੂੰ Punjab ਦੇ ਅੰਦਰ, ਕਿਉਂਕਿ ਇਹ ਬੀਜੇਪੀ ਤੋਂ ਬਾਗੀ ਹੈ ਤੇ ਬੀਜੇਪੀ ਤੋਂ ਬਾਗੀ ਹੋ ਕੇ ਦੂਜਾ ਧੜਾ ਤਕੜਾ ਜਿਹੜਾ ਲੱਗਦਾ ਉਹ ਕਾਂਗਰਸ ਲੱਗਦੀ, ਇਹਦਾ ਫਾਇਦਾ ਵੋਟਾਂ 'ਚ ਵੀ ਹੋਊਗਾ। ਇਹ ਜੇ ਇਹ ਸੱਤਾ 'ਚ ਨਾ ਹੁੰਦੇ ਤਾਂ ਹੋ ਸਕਦਾ ਆਪ ਨੂੰ ਵੀ ਬਹੁਤ ਫਾਇਦਾ ਇਸ ਵਿਰੋਧਤਾ ਦਾ ਹੁੰਦਾ, ਕਿਉਂਕਿ ਉਹ ਵੀ I N D I A ਦਾ।
ਹੂੰ ਹੂੰ
ਹੁਣ ਇਹਨਾਂ ਦੇ ਦੋ ਕਾਰਨ ਹੋ ਗਏ, ਇੱਕ ਤੇ ਸੱਤਾ 'ਚ ਹੈ, ਸੱਤਾ ਦੇ ਨਾਲ ਹੀ ਲੋਕਾਂ ਨੂੰ ਨਿਰਾਸ਼ਤਾ ਤੇ ਥੋੜ੍ਹੀਆਂ ਨਾਰਾਜ਼ਗੀਆਂ ਹੁੰਦੀਆਂ।
ਹੂੰ
ਦੂਜਾ ਉਹਨਾਂ ਦਾ ਕੇਜਰੀਵਾਲ ਹੀ ਚੱਕ ਕੇ ਅੰਦਰ ਸੁੱਟਿਆ, ਲੋਕਾਂ ਨੂੰ ਡਾਊਟ ਵੀ ਹੁੰਦਾ ਵੀ ਕਿਤੇ ਸੱਚੀ ਚੋਰ ਤਾਂ ਨਹੀਂ। ਇਹ ਤੇ ਜਿਹੜੇ ਕੱਟੜ ਦੇਸ਼ ਭਗਤ ਤੇ ਕੱਟੜ ਇਮਾਨਦਾਰ ਆ, ਉਹ ਸਰਟੀਫਿਕੇਟ ਤੇ ਕੋਈ ਕਿਤੇ ਹੋਰ ਮੀਂਹ ਮੂੰਹ ਤੇ ਨਹੀਂ ਪੈ ਗਿਆ ਜਿਹੜਾ ਆਪਣੇ ਆਪ ਨੂੰ ਦਿੱਤਾ ਸੀ, ਇਸ ਲੈਮੀਨੇਸ਼ਨ ਨਹੀਂ ਸੀ ਕਰਾਈ, ਕੋਈ ਖਰਾਬ ਹੋ ਗਿਆ ਹੋਣਾ।
ਹੂੰ ਇਮਾਨਦਾਰ। ਹੂੰ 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 ਹੂੰ
ਹੁਣ ਉਹ ਹਾਲਤ ਉਹਨਾਂ ਦੀ ਵੀ ਹੈ। ਇਸ ਕਰਕੇ ਇਹਨਾਂ ਹਾਲਤਾਂ ਦੇ ਵਿੱਚ ਲੋਕਾਂ ਦਾ ਜਿਹੜਾ ਓਵਰਆਲ ਮੇਰਾ ਐਨਾਲਿਸਿਸ ਸਿਚੁਏਸ਼ਨ ਦਾ ਲੱਗਦਾ, ਉਹ ਇਹੀ ਲੱਗਦਾ ਕਿ ਕੁਛ ਕੁ ਮਤਲਬ ਤਿੰਨ ਤਰ੍ਹਾਂ ਦੇ ਪੱਖੀਆਂ ਹੀ ਹੈਗੀਆਂ, ਅਕਾਲੀ ਦਲ ਤੇ ਇਹ ਜਿਹਦੇ ਚੋਂ ਮੈਨੂੰ ਲੱਗਦਾ ਇਸ ਵੇਲੇ ਐਜ ਜਿਹੜਾ ਉਹ ਕਾਂਗਰਸ ਦਾ ਹੈਗਾ, ਤੇ ਤੀਜੇ ਨੰਬਰ ਤੇ ਸ਼ਾਇਦ ਅਕਾਲੀ ਦਲ ਹਾਲ ਦੀ ਘੜੀ ਹੋਵੇ।
ਹੂੰ ਹੂੰ ਕਾਂਗਰਸ, ਕਾਂਗਰਸ। ਹੂੰ
ਜੇ ਕੱਲ੍ਹ ਨੂੰ ਕੋਈ ਹੋਰ ਕੁਝ ਹੋ ਜੇ ਪਤਾ ਨਹੀਂ, ਅਜੇ ਅਜੇ ਇੱਕ ਤਰੀਕ ਨੂੰ ਵੋਟਾਂ ਪੈਣੀਆਂ, ਬਹੁਤ ਦੇਰ, ਤੇ ਇਸ ਤਰੀਕੇ ਨਾਲ ਸੀਟਾਂ ਦੀ ਮੈਨੂੰ ਪ੍ਰਪੋਰਸ਼ਨ ਲੱਗਦੀ ਆ।
ਹੂੰ
ਬੀਜੇਪੀ ਦਾ ਜੋਸ਼ੀ ਨਾ, ਬੀਜੇਪੀ ਦਾ ਨਹੀਂ, ਅਕਾਲੀ ਦਲ ਦਾ ਜੋਸ਼ੀ ਜਿਹੜਾ ਕਿ ਬੀਜੇਪੀ ਦਾ ਸੀਗਾ ਕਿਸੇ ਵੇਲਾ, ਉਹਦਾ ਵੀ ਕਹਿੰਦੇ ਕਿ ਉੱਥੇ ਇਸ ਵੇਲੇ ਠੀਕ ਠਾਕ ਚੱਲ ਰਿਹਾ ਹੋ।
ਹੂੰ ਅੰਮ੍ਰਿਤਸਰ। ਹੂੰ ਹੂੰ ਅੰਮ੍ਰਿਤਸਰ ਦੇ ਵਿੱਚ ਅੱਜ ਹੈ। ਹੂੰ ਹੂੰ ਹੂੰ
ਹਾਂ, ਮਤਲਬ ਹੋ ਸਕਦਾ ਕਿਉਂਕਿ ਉਹ ਇੱਕ ਤੇ ਉਹ ਸ਼ਹਿਰ ਦੀ ਵੋਟ ਜਿਹੜੀ ਹਿੰਦੂ ਵੋਟ, ਪਿੰਡ ਦੀ ਵੋਟ, ਅਕਾਲੀ ਦਲ ਦੀ ਵੋਟ, ਇਸ ਕਿਸਮ ਦੇ ਕਈ ਕੰਬੀਨੇਸ਼ਨ ਹੋਣਗੇ ਨਾ ਹਰਸਿਮਰਤ ਦੀ।
ਹੂੰ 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 ਹੂੰ
ਇਸ ਕਰਕੇ ਮੈਨੂੰ ਲੱਗਦਾ ਕਿ ਉਹ ਵੈਸੇ ਬੜੀ ਇੰਟਰਸਟਿੰਗ ਰਹੂਗੀ,
ਵਿਕਰਮ ਮਜੀਠੀਆ ਵੀ ਉਹਨਾਂ ਦੀਆਂ ਰੈਲੀਆਂ ਕਰਦੇ ਨਜ਼ਰ ਆ ਰਹੇ ਨੇ, ਉਹ ਵੀ ਪੂਰਾ ਜ਼ੋਰ ਮੈਨੂੰ ਲੱਗਦਾ ਕਿ ਉਸ ਖਿੱਤੇ 'ਚ ਲਾ ਰਹੇ ਨੇ ਇਸ ਵੇਲੇ।
ਹੋ ਸਕਦਾ ਆ।
ਹੂੰ
ਹਾਲਾਂਕਿ ਅੱਜ ਖਬਰ ਇਹ ਲੱਗੀ ਹੈ ਕਿ ਉਹ ਕਈ ਦਿਨਾਂ ਦੇ ਦੇਖ ਨਹੀਂ ਰਹੇ ਕਿਤੇ, ਸ਼ਾਇਦ ਕਹਿੰਦੇ ਉਹ ਫਿਰ ਵਲਟੋਹੇ ਨੂੰ ਬਿਆਨ ਦੇਣਾ ਪਿਆ ਵੀ ਨਹੀਂ ਨਹੀਂ ਉਹ ਬਾਹਰ ਗਏ ਹੋਏ ਸੀ ਪਰਿਵਾਰ ਦੇ ਨਾਲ, ਅੱਜ ਤੋਂ ਸ਼ੁਰੂ ਕਰ ਦੇਣਗੇ।
ਹੂੰ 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 ਹੂੰ
ਇਹ ਗੱਲਾਂ ਜੇ ਨਾਰਾਜ਼ਗੀਆਂ ਅੰਦਰੂਨੀ ਨਹੀਂ, ਲੱਤਾਂ ਖਿੱਚਣ ਵਾਲੇ ਨਾ ਹੋਣ। ਉਹ ਇਹ ਗੱਲ ਮੈਂ ਕਹਿ ਦਿਆਂ ਲਾਸਟ ਵਿੱਚ ਕਿ ਕਾਂਗਰਸ ਦੇ ਵਿੱਚ ਵੀ ਲੱਤਾਂ ਖਿੱਚਣ ਵਾਲੇ ਬਹੁਤ ਆ।
ਹੂੰ
ਉਹ ਕੋਈ ਸੀਟ ਨਹੀਂ ਜਿੱਥੇ ਬਗਾਵਤ ਨਾ ਹੋਈ ਹੋਵੇ, ਜਿੱਥੇ ਵਿਰੋਧੀ ਬਿਆਨ ਨਾ ਹੋਏ ਹੋਣ, ਪਰ ਉਹ ਕਾਂਗਰਸ ਦਾ ਕਲਚਰ ਵੀ ਹੈਗਾ, ਫਿਰ ਬਾਅਦ ਵਿੱਚ ਸੂਤਰ ਵੀ ਛੇਤੀ ਆ ਜਾਂਦਾ।
ਹੂੰ ਦੂਜਿਆਂ ਦੇ ਗੜ੍ਹ ਦੇ ਵਿੱਚ ਜੇ ਹੋਰ ਬੰਦਾ ਲਿਆ ਕੇ ਖੜਾਉਂਗੇ ਤਾਂ ਉਹ ਕਦੇ ਵੀ ਨਹੀਂ ਚਾਹੁੰਦਾ ਹੁੰਦਾ ਕਿ ਅਸੀਂ ਇਹਨੂੰ ਪ੍ਰਫੁੱਲਿਤ ਹੋਣ ਦਈਏ।
ਇਹ
ਉਹਦੀ ਐਗਜ਼ਾਮਪਲ ਦਲਵੀਰ ਗੋਲਡੀ ਵਾਲੀ ਹੈ ਕਿ ਕਹਿੰਦਾ ਮੈਂ ਜਦੋਂ ਸਟੇਕ ਤੇ ਸੀਗੀ ਲੱਗੀ ਸਾਰੀ ਚੀਜ਼ ਉਦੋਂ ਮੈਂ ਸੀਗਾ, ਜਦੋਂ ਹੁਣ ਬਾਹਰੋਂ ਲਿਆ ਕੇ ਬੰਦਾ ਖੜਾ ਕਰਤਾ, ਤਾਂ ਇਹ ਸਾਰੇ ਪਾਸੇ।
ਨਾ ਜਾਂ ਤਾਂ ਜਾਂ ਤੇ ਫਿਰ ਬੀਜੇਪੀ 'ਚ ਚਲੇ ਜਾਂਦਾ, ਇੱਥੇ ਕੀ ਲੈਣ ਗਿਆ?
ਹੂੰ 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 ਹੂੰ
ਇਹ ਚੋਣਾਂ ਤੇ ਦਿੱਲੀ ਦੀਆਂ ਆ, ਉਹ ਇੱਕ ਮਜ਼ਬੂਤ ਤਕੜੀ ਪਾਰਟੀ ਦਾ, ਇਹਦੇ ਤੇ ਆਪਣੇ ਤੀਲੇ ਤੀਲੇ ਹੋਣ ਨੂੰ ਫਿਰਨ ਰਹੇ ਆ, ਤੇ ਇੱਥੇ ਕੀ ਲੈਣ ਗਿਆ ਇਹ?
ਹੂੰ ਹੂੰ
ਮਤਲਬ ਤੁਹਾਡੇ ਸਾਹਮਣੇ ਬੰਦੇ ਜਿਹੜੇ ਬਾਹਰ ਵੀ ਗਏ, ਇਹਨਾਂ ਚੋਂ ਮਨਸਾਈਆ ਵਗੈਰਾ ਇਹਨਾਂ ਦੇ ਨਾਲ ਤਿੰਨ ਚਾਰ ਐਮਐਲਏ ਗਏ ਸੀ ਜਦੋਂ ਖਹਿਰਾ ਗਿਆ ਕਾਂਗਰਸ 'ਚ, ਕਦੀ ਸੁਣਿਆ ਉਹਨਾਂ ਬਾਰੇ ਮੁੜ ਕੇ ਕੀ ਬਣਿਆ?
ਜੀ। ਹੂੰ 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 ਹੂੰ
ਇਹਦਾ ਵੀ ਇੰਝ ਹੀ ਹੋਣਾ। ਇੱਥੇ ਨਹੀਂ ਕੁਛ ਜਿਹੜਾ ਬੰਦਾ ਇਸ ਤਰ੍ਹਾਂ ਅਚਾਨਕ ਇੱਕ ਆਪਣੇ ਹਾਲਾਤਾਂ ਦਾ ਮਾਰਿਆ ਮਾਰਿਆ ਇੱਧਰ ਨੂੰ ਆ ਜੇ, ਜਿਵੇਂ ਕਿ ਦੱਸਿਆ ਖਹਿਰੇ ਨੇ, ਜੇ ਉਹੀ ਗੱਲ ਸੱਚ ਆ, ਕੁਛ ਨਹੀਂ ਬਣਦਾ ਹੁੰਦਾ।
ਹੂੰ
ਇਹਨੂੰ ਇਹਨੂੰ ਉੱਥੇ ਡਟੇ ਰਹਿਣਾ ਚਾਹੀਦਾ ਸੀਗਾ, ਉੱਥੇ ਦੀ ਮੀਟਰ ਠੀਕ ਸੀ। ਖਹਿਰੇ ਨੇ ਇਹੋ ਗਲਤੀ ਕੀਤੀ ਸੀ।
ਹੂੰ
ਖਹਿਰੇ ਨੂੰ ਅਸੀਂ ਰੋਕਦੇ ਸੀ, ਉਹ ਭਾਈਆ ਅਸੀਂ ਇੱਥੇ ਆ, ਮੈਂ ਅੰਦਰ ਸੀ ਨਾ ਉਦੋਂ ਆਮ ਆਦਮੀ ਤੇ, ਉਦੋਂ ਫੋਨ ਬਾਹਰ ਆਉਂਦਾ ਸੀ, ਅਸੀਂ ਕਹਿੰਦੇ ਉਹ ਭਰਾਵਾ ਇੱਥੇ ਹੀ ਰਹਿ।
ਬਿਲਕੁਲ।
ਉਹ ਨਹੀਂ, ਉਹਨੂੰ ਲੱਗਦਾ ਸੀ ਇੱਥੇ ਮੈਂ ਨੰਬਰ ਵਨ ਤੇ ਆ ਜਾਣਾ, ਉੱਥੇ ਮੈਂ ਚੌਥੇ ਨੰਬਰ ਤੇ ਆ, ਪਰ ਉਹ ਫਿਰ ਨੰਬਰ ਮਹਿੰਗਾ ਪੈ ਗਿਆ ਨਾ।
ਹਾਂ ਹਾਂ ਹਾਂ
ਇਸ ਕਰਕੇ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਤੁਸੀਂ ਆਪਣੀ ਲਾਇਲਟੀ ਤੇ ਜਿਹੜੀ ਭਰੋਸੇਯੋਗਤਾ ਜਿਹੜੀ ਲੋਕਾਂ 'ਚ ਵੀ ਬਣੀ ਹੁੰਦੀ ਤੇ ਪਾਰਟੀ ਅੰਦਰ ਵੀ ਬਣੀ ਹੁੰਦੀ, ਉਹ ਇੱਕ ਵਾਰੀ ਜਦੋਂ ਉਖੜ ਜਾਏ ਨਾ, ਦੂਜਾ ਵੀ ਤੁਹਾਡੇ ਤੇ ਵਿਸ਼ਵਾਸ ਨਹੀਂ ਕਰਦਾ।
ਆਖਰੀ ਸਵਾਲ, ਬੀਜੇਪੀ ਦਾ ਤੁਸੀਂ ਥੋੜਾ ਜਿਹਾ ਜ਼ਿਕਰ ਕੀਤਾ, ਗੁਰਦਾਸਪੁਰ ਸੀਟ ਤੇ ਪਹਿਲਾਂ ਕਹਿੰਦੇ ਸੀਗੇ ਕਿ ਉਧਰਲੇ ਪਾਸੇ ਥੋੜੀ ਹਿੰਦੂ ਵੋਟ ਹੈਗੀ ਆ, ਤਾਂ ਉਸ ਤਰੀਕੇ ਨਾਲ ਪ੍ਰਭਾਵ ਸੀਗਾ ਉੱਥੋਂ, ਕਿਉਂਕਿ ਐਮਪੀ ਜਿਤਾ ਕੇ ਭੇਜਦੇ ਵੀ ਰਹੇ ਨੇ, ਉਦੋਂ ਫਿਲਮੀ ਕਲਾਕਾਰ ਹੁੰਦੇ ਸੀ। ਹਾਲਾਂਕਿ ਹੁਣ ਮਾਹੌਲ ਕੁਝ ਹੋਰ ਹੈਗਾ, ਕਿਉਂਕਿ ਸਨੀ ਦਿਓਲ ਦੇ ਪ੍ਰਤੀ ਵੀ ਰਿਜ਼ੈਂਟਮੈਂਟ ਹੈਗੀ ਆ ਕਿ ਉਹ ਮੁੜ ਕੇ ਦਿਖੇ ਨਹੀਂ ਉਸ ਹਲਕੇ ਦੇ ਵਿੱਚ। ਤਾਂ ਬੀਜੇਪੀ ਨੂੰ ਇੱਕ ਅੱਧੀ ਸੀਟ ਤੇ ਸਮੇਟ ਰਹੇ ਹੋ ਜਾਂ ਤੁਹਾਨੂੰ ਲੱਗਦਾ ਕਿ ਅੰਕੜਾ ਹੋਰ ਹੈਗਾ ਉਹਨਾਂ ਦਾ?
ਨਹੀਂ, ਮੇਰੇ ਖਿਆਲ ਤੇ ਗੁਰਦਾਸਪੁਰ ਵਾਲੀ ਉਹਨਾਂ ਦੀ ਜ਼ਿਆਦਾ ਸਿਕਿਉਰ ਸੀਟ। ਬਾਕੀ ਤੁਸੀਂ ਮੈਨੂੰ ਦੱਸ ਦਿਓ, ਮੈਨੂੰ ਤੇ ਨਹੀਂ ਕਿਤੇ ਦਿਖ ਰਹੀ। ਹੁਣ ਆ ਮੈਨੂੰ ਜਿਹੜੀ ਬਠਿੰਡੇ ਚਲੇ ਗਈ ਆ, ਮੈਡਮ ਮਲੂਕਾ ਜੀ ਦੀ ਨੂੰਹ ਚਲੇ ਗਈ ਆ, ਕੀ ਕਰਨਾ ਉਹਨਾਂ ਨੇ ਉੱਥੇ ਜਾ ਕੇ?
ਹੁਸ਼ਿਆਰਪੁਰ ਦੇ ਵਿੱਚ ਤੁਹਾਨੂੰ ਲੱਗਦਾ ਕੁਝ? ਹੂੰ ਹੂੰ
ਐਵੇਂ ਪਤਾ ਨਹੀਂ ਕਿਹੜਾ ਕਿਹੜਾ ਉਹਨਾਂ ਨੂੰ ਦੇ ਦਿੰਦਾ। ਇਹ ਹੋ ਸਕਦਾ ਵੀ ਹਾਂ ਕੋਈ ਹੋਰ ਮਲੂਕਾ ਜੀ ਨੂੰ ਥ੍ਰੈਟ ਆਇਆ ਹੋਵੇ, ਉਹਨੇ ਕਿਹਾ ਹੋਣਾ ਚੰਗਾ ਜੀ ਸਾਨੂੰ ਇਹਦੇ ਨਾਲ ਕਰਕੇ ਆਹ ਲਓ ਟੋਕਨ ਤੇ ਤੁਹਾਡੇ ਉੱਥੇ ਕੈਂਡੀਡੇਟ ਅਸੀਂ ਪੂਰਾ ਕਰ ਦੇਣਾ, ਮਾਫ ਕਰੋ, ਕੋਈ ਹੋਰ ਈਡੀ ਊਡੀ ਨਾ ਭੇਜ ਦਿਓ।
ਹੂੰ ਹੂੰ
ਇਹੋ ਜਿਹੀਆਂ ਗੱਲਾਂ ਹੀ ਕਰਕੇ ਕਰੀ ਜਾਂਦੀ। ਇਹੋ ਹੀ ਗੋਲਡੀ ਬਾਰੇ ਜਿਹੜੀਆਂ ਚਰਚਾ ਹੋਈ ਆ ਵੀ ਆਹ ਵਿਜੀਲੈਂਸ ਦੀਆਂ ਗੱਲਾਂ ਸੀ, ਇਸ ਲਈ ਉਹਦੇ ਕਰਕੇ ਤੇ ਰਾਹਤ ਹੋ ਸਕਦੀ ਹੈ।
ਹੂੰ
ਜਿਹੜਾ ਅੱਜ ਦੀ ਤਰੀਕ 'ਚ Punjab ਦੇ ਅੰਦਰ ਬੀਜੇਪੀ ਵੱਲ ਨੂੰ ਗਿਆ, ਮੈਨੂੰ ਤੇ ਸਮਝਦਾ ਕਿ ਉਹਨੂੰ ਪੋਲਿਟਿਕਸ ਦੇ ਉਹ ਫਿੱਟ ਨਹੀਂ ਹੈਗਾ।
ਹੂੰ ਹੂੰ ਬਹੁਤ ਸ਼ੁਕਰੀਆ ਪ੍ਰੋਫੈਸਰ ਧੰਨਵਾਦ।
ਧੰਨਵਾਦ ਜੀ।
ਤੇ ਸਨ ਪ੍ਰੋਫੈਸਰ ਮਨਜੀਤ ਸਿੰਘ, ਤਮਾਮ ਮਸਲੇ ਤੇ ਗੱਲਬਾਤ ਕਰਕੇ ਸਮਝਣ ਦੀ ਕੋਸ਼ਿਸ਼ ਕੀਤੀ ਹੈ ਕਿ Punjab ਦੇ ਸਿਆਸੀ ਹਾਲਾਤ ਤੇ ਮਿਜਾਜ਼ ਕੀ ਨੇ ਤੇ ਦੇਸ਼ ਦੇ ਵਿੱਚ ਇਸ ਵਕਤ ਕਿਹੋ ਜਿਹੀ ਸਿਆਸੀ ਸੋਚ ਜਿਹੜੀ ਹੈ ਉਹ ਲੋਕਾਂ ਦੇ ਵਿੱਚ ਵਿਚਰ ਰਹੀ ਹੈ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਆਪਣੇ ਕਮੈਂਟ, ਆਪਣੀ ਟਿੱਪਣੀ ਜ਼ਰੂਰ ਸਾਂਝੇ ਕਰੋ। ਸਹਿਯੋਗੀ ਅਮਿਤ ਦੇ ਨਾਲ ਹਰਦੀਪ ਸਿੰਘ ਭੋਗਲ, news only, ਚੰਡੀਗੜ੍ਹ।